ਔਰ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਇਹ ਖਰੀਦੀ ਗਈ ਅੱਜ ਵੀ, ਚਾਹੇ ਅਮਰੀਕਾ ਹੈ, ਚਾਹੇ ਇੰਗਲੈਂਡ ਹੈ, ਚਾਹੇ ਨਿਊਜ਼ੀਲੈਂਡ ਹੈ, ਚਾਹੇ ਕੋਈ ਵੀ ਦੇਸ਼ ਹੈ, ਕਿਸੇ ਦੇ ਵਿੱਚ ਵੱਧ ਤੋਂ ਵੱਧ ਪੰਜ ਸੱਤ ਕਰੋੜ ਪ੍ਰਤੀ ਗਜ ਹੋਏਗੀ। ਇਹ ਤੁਸੀਂ ਲਗਾ ਲਓ ਸੌ ਕਰੋੜ ਪ੍ਰਤੀ ਗਜ ਦੇ ਹਿਸਾਬ ਨਾਲ ਖਰੀਦੀ ਗਈ।
ਜੀ ਬਿਲਕੁਲ।
ਅੱਜ ਦੇ ਹਿਸਾਬ ਨਾਲ ਤੁਸੀਂ ਲਾ ਲਓ ਹਜ਼ਾਰ ਕਰੋੜ ਦੀ ਜਗ੍ਹਾ ਹੋ ਸਕਦੀ।
ਬਿਲਕੁਲ।
ਸੌ ਕਰੋੜ ਗਜ ਦੇ ਹਿਸਾਬ ਨਾਲ ਲਗਭਗ ਦਸ ਗਜ ਜਗ੍ਹਾ ਲਈ, ਜਿਹੜੀ ਇਕਹੱਤਰ ਹਜ਼ਾਰ ਮੋਹਰਾਂ ਵਿਛਾ ਕੇ ਦਸ ਗਜ ਜਗ੍ਹਾ ਜਿਹੜੀ ਉਹ ਖਰੀਦੀ ਗਈ। Most expensive most expensive place on earth is in Fatehgarh Sahib.
ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਨ ਨਾ ਕੀਜੇ। ਐਸੇ ਮਰਜੀਵੜੇ ਗੁਰੂ ਦੇ ਸਿੱਖ, ਜਿਨ੍ਹਾਂ ਸਿੱਖਾਂ ਨੇ ਆਪਣਾ ਬੰਦ-ਬੰਦ ਕਟਵਾਇਆ, ਆਪਣੇ ਸਰਬੰਸ ਪਰਿਵਾਰ ਦੀ ਜਿਹੜੀ ਆਹੂਤੀ ਹੈ ਗੁਰੂ ਚਰਨਾਂ ਦੇ ਵਿੱਚ ਦੇਤੀ। ਅੱਜ ਉਹਨਾਂ ਨੂੰ ਯਾਦ ਕਰਦੇ ਹੋਏ ਉਸੇ ਕੜੀ ਦੇ ਵਿੱਚ ਅੱਗੇ ਆਪਾਂ ਅੱਜ ਪੋਡਕਾਸਟ ਵਿਦ ਪੁਰੇਵਾਲ ਪ੍ਰੋਗਰਾਮ ਤੇ ਜੁੜ ਬੈਠੇ ਸਾਰੇ ਹੀ ਦਰਸ਼ਕਾਂ ਦਾ ਇਸਤਕਬਾਲ ਤੇ ਸਵਾਗਤ ਕਰਦੇ ਹਾਂ। ਇਸ ਕੜੀ ਤੇ ਅੱਗੇ ਚਰਚਾ ਕਰਨ ਲਈ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਆਏ ਨੇ ਬਲਰਾਜ ਸਿੰਘ ਕਾਹਲੋਂ ਜੀ, ਔਰ ਇੱਕ ਸਕੋਲਰ ਨੇ ਜੋ ਕਿ ਸਮਾਜਿਕ ਔਰ ਧਾਰਮਿਕ ਵਿਸ਼ਿਆਂ ਤੇ ਡੂੰਘੀ ਜਾਣਕਾਰੀ ਰੱਖਦੇ ਨੇ। ਸਭ ਤੋਂ ਪਹਿਲਾਂ ਅੱਜ ਇੱਥੇ ਪਹੁੰਚਣ ਤੇ ਇਹਨਾਂ ਦਾ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
Purewal podcast ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਭ ਨੂੰ।
ਜਿਵੇਂ ਕਿ ਇਹ ਸ਼ਹੀਦੀ ਸਪਤਾਹ ਚੱਲ ਰਿਹਾ ਹੈ, ਇਸ ਪੂਰੇ ਹਫਤੇ ਦੇ ਵਿੱਚ ਜਿਹੜਾ ਕਿ ਲਗਭਗ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ ਗੁਰੂ ਸਾਹਿਬ ਜੀ ਦਾ ਸਾਰਾ ਪਰਿਵਾਰ ਜੋ ਹੈ ਉਹ ਸਰਬੰਸ ਜੋ ਹੈ ਉਹ ਪੰਥ ਦੇ ਲੇਖੇ ਲੱਗ ਗਿਆ ਔਰ ਉਹਨਾਂ ਨੇ ਸਾਰੇ ਪਰਿਵਾਰ ਨੂੰ ਕੌਮ ਦੇ ਸਿਰ ਤੋਂ ਵਾਰਤਾ।
ਜੀ ਜੀ ਜੀ
ਉਸੇ ਕੜੀ ਦੇ ਵਿੱਚ ਆਪਾਂ ਅੱਜ ਗੱਲ ਕਰਾਂਗੇ ਕਿ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣਨ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਗੁਰੂ ਜੀ ਦੇ ਛੋਟੇ ਫਰਜ਼ੰਦ ਮਾਤਾ ਗੁਜਰੀ ਜੀ, ਜਿਨ੍ਹਾਂ ਦੀ ਸ਼ਹਾਦਤ ਹੋਈ ਔਰ ਸ਼ਹਾਦਤ ਹੋਣ ਤੋਂ ਬਾਅਦ ਉਹਨਾਂ ਦੀਆਂ ਪਵਿੱਤਰ ਦੇਹਾਂ ਨਾਲ ਕਿਸ ਤਰ੍ਹਾਂ ਦੇ ਫਰਮਾਨ ਜਾਰੀ ਕੀਤੇ ਔਰ ਕਿਸ ਤਰ੍ਹਾਂ ਗੁਰੂ ਦੇ ਸਿੰਘਾਂ ਨੇ ਆਪਣੇ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਆਪਣਾ ਘਰ-ਬਾਰ ਸਭ ਕੁਝ ਦਾਅ ਤੇ ਲਾ ਕੇ ਆਪਣੇ ਜਾਨ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਦੇ ਕਾਰਜ ਕੀਤੇ, ਅੰਤਿਮ ਸੰਸਕਾਰ ਕੀਤੇ।
ਜੀ ਜੀ
ਅੱਜ ਉਸ ਬਾਰੇ ਆਪਾਂ ਜਾਣਕਾਰੀ ਲਾਂਗੇ।
ਜੀ। ਜਦੋਂ ਮਾਤਾ ਜੀ ਔਰ ਛੋਟੇ ਸਾਹਿਬਜ਼ਾਦਿਆਂ ਦਾ ਕਤਲ ਕਰਕੇ ਉਹਨਾਂ ਨੂੰ ਜਿਹਵਾ ਕੀਤਾ ਗਿਆ, ਜਿਹਵਾ ਕਰਕੇ, ਜਿਹਵਾ ਦਾ ਮਤਲਬ ਹੁੰਦਾ ਉਹਨਾਂ ਨੂੰ ਹਲਾਲ ਕਰਨਾ, ਉਹਨਾਂ ਨੂੰ ਰੇਤ ਰੇਤ ਕੇ ਉਹਨਾਂ ਨੂੰ ਕਤਲ ਕਰ ਦੇਣਾ।
ਜੀ ਜੀ
ਔਰ ਉਹਨਾਂ ਨੂੰ ਜਦੋਂ ਹਸਲਾ ਨਦੀ ਦੇ ਕਿਨਾਰੇ 'ਤੇ ਨਦੀ 'ਤੇ ਸੁੱਟ ਦਿੱਤਾ ਗਿਆ ਕਿ ਉਹਨਾਂ ਨੂੰ ਜੰਗਲੀ ਜਾਨਵਰਾਂ ਦੇ ਹਵਾਲੇ ਕਰ ਦਿੱਤਾ ਗਿਆ ਕਿ ਇਹਨਾਂ ਨੂੰ ਜੰਗਲੀ ਜਾਨਵਰ ਵਗੈਰਾ ਖਾ ਲੈਣ, ਅਤੇ ਉਹਨਾਂ ਨੇ ਬੇਦਰਦੀ ਨਾਲ ਪਾਪੀਆਂ ਨੇ, ਵਜ਼ੀਰ ਖਾਨ ਨੇ ਉਹ ਨਦੀ ਦੇ ਕਿਨਾਰੇ, ਹਸਲਾ ਨਦੀ ਦੇ ਕਿਨਾਰੇ ਸੁੱਟ ਦਿੱਤਾ ਗਿਆ।
ਜੀ
ਫਿਰ ਉੱਥੇ ਆਪਣੇ ਗੁਰੂ ਦੇ ਪਿਆਰੇ ਸਿੱਖ ਦੀਵਾਨ ਟੋਡਰਮਲ ਜੀ, ਉਹਨਾਂ ਨੇ ਅਤੇ ਭਾਈ ਮੋਤੀ ਰਾਮ ਮਹਿਰਾ ਜੀ ਨੇ, ਦੀਵਾਨ ਟੋਡਰਮਲ ਜੀ ਦੇ ਭਰਾ ਨਾਗਰਮਲ ਜੀ ਅਤੇ ਸਾਰਾ ਪਰਿਵਾਰ ਮੋਤੀ ਰਾਮ ਮਹਿਰਾ ਦਾ ਹੀ, ਇਹਨਾਂ ਨੇ ਉਪਰਾਲਾ ਕੀਤਾ ਉਹਨਾਂ ਦੇ ਅੰਤਿਮ ਸੰਸਕਾਰ ਲਈ।
ਜੀ ਜੀ ਜੀ।
ਜਦ ਕਿ ਹੋਰ ਪਿੰਡ ਦੇ ਵਿੱਚੋਂ, ਸਰਹੰਦ ਵਿੱਚ ਸ਼ਹਿਰ ਦੇ ਵਿੱਚੋਂ ਕਿਸੇ ਦੀ ਹਿੰਮਤ ਨਹੀਂ ਪਈ, ਕਿਸੇ ਨੇ ਵੀ ਹੱਥ ਕੇ ਹੱਥ ਨਹੀਂ ਵਧਾਇਆ ਕਿਸੇ ਨੇ ਸਾਥ ਨਹੀਂ ਦਿੱਤਾ।
ਜੀ,
ਔਰ ਉਹਦੇ ਲਈ ਫਿਰ ਜਦੋਂ ਦੀਵਾਨ ਟੋਡਰਮਲ ਜੀ, ਇਹ ਇਹਨਾਂ ਦਾ ਪਿਛੋਕੜ ਪਿੰਡ ਕਾਕੜਾ ਸੀ ਸਮਾਣੇ ਕੋਲ ਇਹਨਾਂ ਦਾ ਪਰਿਵਾਰ ਫਿਰ ਸਰਹੰਦ ਵਪਾਰ ਲਈ ਆ ਗਏ ਸੀ।
ਜੀ,
ਇਹ ਕੋਈ ਛੋਟੇ ਮੋਟੇ ਪਰਿਵਾਰ ਚੋਂ ਨਹੀਂ ਸੀ ਬੜਾ ਤਗੜਾ ਪਰਿਵਾਰ ਸੀ ਇਹਨਾਂ ਦਾ।
ਜੀ,
ਜਿਵੇਂ ਅੱਜ ਤੇ ਤੁਸੀਂ ਲਗਾ ਲਓ, ਤੁਸੀਂ ਅੰਬਾਨੀ ਅਡਾਨੀ ਜਿਵੇਂ ਹੋਣ, ਇਸ ਤਰ੍ਹਾਂ ਉਹਨਾਂ ਦਾ ਕਾਰੋਬਾਰ ਸੀ, ਜਹ ਜਹਾਜ਼ਾਂ ਦਾ ਕਾਰੋਬਾਰ ਸੀ ਉਹਨਾਂ ਦਾ।
ਠੀਕ ਹੈ ਜੀ। ਜੀ ਜੀ ਜੀ।
ਔਰ ਬੜੇ ਰਈਸ ਸੀ ਔਰ ਦੀਵਾਨੀ ਮਿਲੀ ਸੀ ਉਹਨਾਂ ਨੂੰ ਸਰਹੰਦ ਦੀ, ਸਰਹੰਦ ਦੇ ਦੀਵਾਨ ਸੀ, ਦੀਵਾਨ ਦੀ ਪਦਵੀ ਮਿਲੀ ਸੀ ਉਹਨਾਂ ਨੂੰ। ਸੌ ਘੋੜਸਵਾਰ ਅਤੇ ਚਾਰ ਹਜ਼ਾਰ ਜਿਹੜੇ ਉਹ ਸੈਨਿਕ ਰੱਖ ਸਕਦੇ ਸੀ।
ਠੀਕ ਹੈ ਜੀ।
ਉਹਨਾਂ ਨੂੰ ਇੰਨੀ ਪਾਵਰ ਮਿਲੀ ਹੋਈ ਸੀ।
ਠੀਕ ਹੈ ਜੀ।
ਜਿਵੇਂ ਅੱਜ ਕੱਲ੍ਹ ਮਤਲਬ ਇੰਨਾ ਪੈਸਾ ਸੀ ਜਿਵੇਂ ਅੰਬਾਨੀ ਅਡਾਨੀ ਵਰਗਿਆਂ ਕੋਲ ਹੈ, ਉਸ ਟਾਈਮ ਉਹਨਾਂ ਕੋਲ ਮਤਲਬ ਇੰਨਾ ਉਹਨਾਂ ਦਾ ਕਾਰੋਬਾਰ ਸੀ।
ਜੀ ਜੀ।
ਸਰਹੰਦ ਛੋਟਾ ਮੋਟਾ ਸ਼ਹਿਰ ਨਹੀਂ ਸੀ। ਸਰਹੰਦ ਇਹ ਸੱਤਵੀਂ ਸਦੀ ਤੋਂ ਚੱਲਦਾ ਆ ਰਿਹਾ। ਸਰਹੰਦ, ਪਹਿਲਾਂ ਇਹਦਾ ਨਾਮ ਸਰਹੰਦ ਸੀ, ਫਿਰ ਇਹਦਾ ਸਰਹੰਦ ਬਣਿਆ।
ਠੀਕ ਹੈ ਜੀ।
ਲਾਹੌਰ ਅਤੇ ਦਿੱਲੀ ਦੇ ਵਿਚਾਲੇ ਇੱਕ ਇਹ ਸੂਬਾ ਸੀ।
ਜੀ।
ਜਦੋਂ ਲਾਹੌਰ ਤੋਂ ਦਿੱਲੀ ਜਾਂਦੇ ਹਨ, ਇੱਥੇ ਰੁਕਦੇ ਸੀ।
ਜੀ।
ਜਿਹੜੇ ਲਾਹੌਰ ਦੇ ਸੂਬੇਦਾਰ ਸੀ ਇਹ ਜਾਂ ਉੱਥੇ ਬਾਦਸ਼ਾਹ ਜੀ ਸੀ, ਉਹ ਇੱਥੇ ਰੁਕਦੇ, ਰੁਕ ਕੇ ਫੇਰ ਦਿੱਲੀ ਜਾਂਦੇ ਸੀ।
ਲਾਹੌਰ ਬਾਦਸ਼ਾਹ ਜਿਹੜੇ ਜਦੋਂ ਆਉਂਦੇ,
ਇਹਨਾਂ ਦਾ ਸੈਂਟਰ ਪੈਂਦਾ ਸੀ ਇਹ।
ਕਿਆ ਬਾਤ।
ਇੱਥੋਂ ਬਵੰਜਾ ਲੱਖ ਜਿਹੜਾ ਸੀਗਾ, ਉਹ ਬਵੰਜਾ ਲੱਖੀ ਜਿਹੜਾ ਸੀ ਟੈਕਸ ਇੱਥੋਂ ਜਾਂਦਾ ਸੀ।
ਉਹ ਦੱਸਦੇ ਨੇ
ਬੜੀਆਂ ਸੋਹਣੀਆਂ ਅਤੇ ਬੜੀਆਂ ਪੁਰਾਣੀਆਂ ਇਮਾਰਤਾਂ ਇੱਥੇ ਸਨ, ਜਿਹਨੂੰ ਬਾਅਦ 'ਚ ਬੰਦਾ ਸਿੰਘ ਬਹਾਦਰ ਜੀ ਨੇ ਥੇਹ ਕਰਤਾ ਸੀ, ਢਹਿ ਢੇਰੀ ਕਰਤਾ ਸੀ। ਉਹ ਜਿਹੜਾ ਹੁਣ ਵਾਲਾ ਸਰਹੰਦ ਆ, ਉਹ ਨਹੀਂ ਸੀ ਹੈਗਾ। ਪਹਿਲਾਂ ਸਰਹੰਦ ਜਿਹੜਾ ਸੀ ਉਹ ਸਾਰਾ ਗੁਰੂ ਸਾ ਆਪਣੇ ਬੰਦਾ ਸਿੰਘ ਬਹਾਦਰ ਨੇ ਸਾਰਾ ਖਤਮ ਕਰਤਾ ਸੀ।
ਜੀ। ਗੁਰੂ ਸਾਹਿਬ ਜੀ ਦੇ ਫਰਜ਼ੰਦਾਂ ਦੀ ਸ਼ਹਾਦਤ ਤੋਂ ਬਾਅਦ ਔਰ ਮਾਤਾ ਗੁਜਰੀ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੇ ਸੰਸਕਾਰ ਦਾ ਜੋ ਵੀ ਉਪਰਾਲਾ ਬਣਿਆ, ਉਸ ਦੇ ਨਾਲ ਫਿਰ ਹੋਰ ਵੀ ਮਦਦ ਕੀਤੀ ਗਈ ਜਾਂ ਕਿਸ ਤਰ੍ਹਾਂ ਇਸ ਕਾਰਜ ਨੂੰ ਨੇਪਰੇ ਚਾੜਿਆ ਗਿਆ?
ਜੀ। ਜਦੋਂ ਮੋਰਿੰਡੇ ਤੋਂ ਛੋਟੇ ਸਾਹਿਬਜ਼ਾਦਿਆਂ ਨੂੰ ਲਿਆਂਦਾ ਗਿਆ, ਲਿਆਉਂਦੇ ਜਦੋਂ ਰਸਤੇ 'ਚ ਆਏ, ਉਹਨਾਂ ਦੇ ਕੱਪੜੇ ਲੀੜੇ ਪਾਟੇ ਸੀ, ਠੰਡ ਬਹੁਤ ਜ਼ਿਆਦਾ ਸੀ, ਨੰਗੇ ਪੈਰ ਸੀ।
ਜੀ ਜੀ
ਜਦੋਂ ਉਹਨਾਂ ਨੂੰ ਲਿਆਂਦਾ ਗਿਆ ਤੇ ਤੋਂ ਅਤੇ ਸਭ ਤੋਂ ਪਹਿਲਾਂ ਉਹਨੂੰ ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ ਵਜ਼ੀਰ ਖਾਨ ਤੋਂ।
ਜੀ
ਮਾਤਾ ਗੁਜਰੀ ਕੌਰ ਜੀ ਨੂੰ ਠੰਡੇ ਬੁਰਜ 'ਤੇ ਲੈ ਜਾਇਆ ਗਿਆ।
ਜੀ।
ਸਾਹਿਬਜ਼ਾਦਿਆਂ ਨੂੰ ਇੱਥੇ ਲਿਜਾਇਆ ਗਿਆ ਪੇਸ਼ੀ 'ਤੇ। ਜਦੋਂ ਪੇਸ਼ੀ 'ਤੇ ਲਿਜਾਇਆ ਗਿਆ ਤੇ ਇਹਨਾਂ ਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ, ਤੁਹਾਨੂੰ ਰਾਜਕੁਮਾਰ ਬਣਾ ਦਿਆਂਗੇ, ਤੁਹਾਨੂੰ ਅਨੰਦਪੁਰ ਸਾਹਿਬ ਦੇ ਦਿਆਂਗੇ, ਤੁਹਾਨੂੰ ਲਾਲਚ ਦਿੱਤੇ ਗਏ, ਉਹ ਨਹੀਂ ਮੰਨੇ।
ਜੀ। ਜੀ। ਹੂੰ। ਜੀ।
ਉਹਨਾਂ ਦਾ ਮਕਸਦ ਇਹ ਸੀਗਾ, ਸ਼ਹੀਦ ਕਰਨਾ ਉਹਨਾਂ ਦਾ ਮਕਸਦ ਨਹੀਂ ਸੀ। ਉਹਨਾਂ ਦਾ ਮਕਸਦ ਸਿਰਫ ਤੇ ਸਿਰਫ ਇਹ ਸੀ ਧਰਮ ਬਦਲਾਉਣਾ, ਕਿ ਗੁਰੂ ਸਾਹਿਬ ਦੇ ਬੱਚੇ ਨੇ, ਇਹਨਾਂ ਦਾ ਧਰਮ ਬਦਲੀਏ, ਇਹਨਾਂ ਦੇ ਦਾਦੇ ਨੇ ਧਰਮ ਪਿੱਛੇ ਆਪਣਾ ਸ਼ੀਸ਼ ਦਿੱਤਾ, ਅਸੀਂ ਇਹਨਾਂ ਨੂੰ ਝੁਕਾ ਦਈਏ।
ਹਾਂਜੀ, ਈਨ ਬਣਾਉਣਾ। ਜੀ। ਵਾਹ।
ਅਸਲ ਉਹਨਾਂ ਦਾ ਮਕਸਦ ਇਹੀ ਸੀ ਵੀ ਇਹਨਾਂ ਨੂੰ ਝੁਕਾਈਏ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਨੂੰ ਜੇ ਇਹਨਾਂ ਨੂੰ ਝੁਕਾ ਲਿਆ, ਸਮਝ ਲਓ ਗੁਰੂ ਗੋਬਿੰਦ ਸਿੰਘ ਜੀ ਨੂੰ ਝੁਕਾ ਲਿਆ।
ਜੀ।
ਤੇ ਉਹ ਝੁਕੇ ਨਹੀਂ ਔਰ ਉਹਨਾਂ ਨੇ ਈਨ ਨਹੀਂ ਮੰਨੀ। ਪਰ ਫਿਰ ਜਦੋਂ ਅਗਲੇ ਦਿਨ ਫਿਰ ਪੇਸ਼ੀ ਕੀਤੀ ਗਈ, ਫਿਰ ਦੱਸਦੇ ਨੇ ਕਿ ਫਿਰ ਨਹੀਂ ਮੰਨੇ ਉਹ, ਉਹ ਉਹਨਾਂ ਦਾ ਜਵਾਬ ਉਹੀ ਸੀ। ਫਿਰ ਉਹਨਾਂ ਨੂੰ ਪਿੱਪਲ ਨਾਲ ਬੰਨ੍ਹ ਕੇ ਤੇ ਗੁਲੇਲਾਂ ਮਾਰੀਆਂ ਗਈਆਂ, ਉਹਨਾਂ ਦੇ ਰੂੰ ਬੰਨ੍ਹ ਕੇ ਪੋਟੇ ਰੂੰ ਬੰਨ੍ਹ ਕੇ ਪੋਟੇ ਸਾੜੇ ਗਏ,
ਜੀ। ਕਿਆ ਜ਼ੁਲਮ ਹੈ। ਓ ਹੋ ਹੋ।
ਬੜੀ ਤਸ਼ੱਦਦ ਕੀਤੀ ਗਈ, ਲੇਕਿਨ ਉਹ ਨਹੀਂ ਮੰਨੇ। ਉਹਨਾਂ ਨੇ ਕਿਹਾ ਸਾਡਾ ਅੱਜ ਵੀ ਜਵਾਬ ਉਹੀ ਹੈ, ਕੱਲ੍ਹ ਵੀ ਉਹੀ ਸੀ ਔਰ ਸਦਾ ਹੀ ਰਹੇਗਾ। ਔਰ ਜਦੋਂ ਫਿਰ ਤੀਜੇ ਦਿਨ ਪੇਸ਼ ਕੀਤਾ ਗਿਆ ਤੇ ਉਦੋਂ ਫਿਰ ਉਹਨਾਂ ਨੂੰ ਫਿਰ ਸਜ਼ਾ ਸੁਣਾਈ ਗਈ। ਕਾਜੀ ਨੇ ਫਰਮਾਨ ਸੁਣਾਇਆ ਵੀ ਇਹਨਾਂ ਨੂੰ ਨੀਹਾਂ 'ਚ ਚਿਣਨ ਦਾ। ਹਾਲਾਂਕਿ ਨੀਹਾਂ 'ਚ ਚਿਣਨ ਦਾ, ਬੱਚਿਆਂ ਨੂੰ ਮਾਰਨ ਦੀ ਸ਼ਰ੍ਹਾ ਕਿਸੇ ਵੀ ਧਰਮ 'ਚ ਨਹੀਂ ਹੈਗੀ। ਤੇ ਫਿਰ ਉਹਨਾਂ ਨੇ ਜਦੋਂ ਉਹਨਾਂ ਨੂੰ ਸਜ਼ਾ ਸੁਣਾਈ ਤੇ ਕਾਜੀ ਨੂੰ ਪੁੱਛਿਆ ਵਜ਼ੀਰ ਖਾਨ ਨੇ ਵੀ ਇਹਨਾਂ ਦੀ ਕੀ ਸਜ਼ਾ ਹੋ ਸਕਦੀ ਹੈ? ਉਹਨਾਂ ਨੇ ਕਿਹਾ ਵੀ ਕੋਈ ਸਜ਼ਾ ਨਹੀਂ ਹੈਗੀ ਬੱਚਿਆਂ ਨੂੰ ਮਾਰਨ ਦੀ।
ਜੀ।
ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ ਸੀ ਤਾਂ ਉਹ ਇਸ ਆਸਤਾ ਇਹ ਗਾਸਾ ਦੇ ਤਹਿਤ ਕੀਤਾ ਗਿਆ ਸੀ ਕਿ ਮਤਲਬ ਇਹਨਾਂ ਦਾ ਖੂਨ ਜਿਹੜਾ ਉਹ ਥੱਲੇ ਨਹੀਂ ਡਿੱਗਣਾ ਚਾਹੀਦਾ।
ਅੱਛਾ ਜੀ।
ਹਾਂ, ਆਸਾ ਤੇ ਗਾਸਾ ਉਹ ਇੱਕ ਕਾਨੂੰਨ ਹੈ ਇਹਦੇ ਕੁਰਾਨ ਦੇ ਵਿੱਚ, ਇਹਨਾਂ ਦੀ ਮੁਸਲਮਾਨਾਂ ਦਾ,
ਜੀ। ਠੀਕ ਹੈ।
ਤੇ ਇਹਨਾਂ ਨੂੰ ਵੀ ਸ਼ਹੀਦ ਨਹੀਂ ਕੀਤਾ ਜਾ ਸਕਦਾ। ਫਿਰ ਉਹਨਾਂ ਨੇ ਕਿਹਾ ਵੀ ਐਵੇਂ ਤਾਂ ਬਚ ਗਏ। ਸੁੱਚਾ ਨੰਦ ਨੇ ਸੋਚਿਆ ਵੀ ਇਹ ਤਾਂ ਕੰਮ ਗੜਬੜ ਹੋ ਗਿਆ, ਗਲਤ ਹੋ ਗਿਆ। ਸੁੱਚਾ ਨੰਦ ਨੇ ਫਿਰ ਨਵੀਂ ਸਕੀਮ ਸੋਚੀ। ਉਹਨਾਂ ਨੇ ਕਿਹਾ ਵੀ ਜੇ ਤੁਹਾਨੂੰ ਛੱਡ ਦਈਏ ਤੁਸੀਂ ਕੀ ਕਰੋਗੇ?
ਜੀ।
ਉਹਨਾਂ ਨੇ ਕਿਹਾ ਅਸੀਂ ਫੇਰ ਜਾਵਾਂਗੇ, ਅਨੰਦਪੁਰ ਸਾਹਿਬ ਜਾਵਾਂਗੇ, ਆਪਦੀ ਸੈਨਾ ਤਿਆਰ ਕਰਾਂਗੇ, ਆਪਦੇ ਸਿੱਖ ਤਿਆਰ ਕਰਾਂਗੇ ਤੇ ਤੁਹਾਡੇ 'ਤੇ ਹਮਲਾ ਕਰਾਂਗੇ, ਤੁਹਾਨੂੰ ਖਤਮ ਕਰਾਂਗੇ ਜਿੰਨਾ ਚਿਰ ਤੁਸੀਂ ਖਤਮ ਨਹੀਂ ਹੁੰਦੇ। ਉਹਨਾਂ ਕਿਹਾ ਅਸੀਂ ਫੇਰ ਫੜ ਲਿਆ ਤੁਹਾਨੂੰ, ਫੇਰ ਛੱਡਤਾ, ਫੇਰ ਕਹਿੰਦੇ ਫੇਰ ਜਾਵਾਂਗੇ, ਫੇਰ ਤਗੜੇ ਹੋ ਕੇ ਫੇਰ ਤੁਹਾਡੇ 'ਤੇ ਹਮਲਾ ਕਰਾਂਗੇ, ਜਿੰਨਾ ਚਿਰ ਅਸੀਂ ਸ਼ਹੀਦ ਨਹੀਂ ਹੁੰਦੇ ਜਾਂ ਤੁਸੀਂ ਖਤਮ ਨਹੀਂ ਹੁੰਦੇ। ਉਹਨਾਂ ਨੇ ਕਿਹਾ ਵੀ ਠੀਕ ਹੈ, ਇਹ ਸਪੋਲੀਏ ਨੇ, ਇਹਨਾਂ ਦੀ ਸਪੋ ਇਹ ਸਪੋਲੀਆਂ ਵਾਲੀ ਸਜ਼ਾ ਇਹਨਾਂ ਨੂੰ ਦਿੱਤੀ ਜਾਵੇ। ਫਿਰ ਉਹਨਾਂ ਨੇ ਕਿਹਾ, ਫਿਰ ਵਜ਼ੀਰ ਖਾਨ ਨੂੰ ਗੁੱਸਾ ਚੜ੍ਹ ਗਿਆ ਕਿ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਬੱਚੇ ਨੇ ਇਹ ਮੰਨ ਨਹੀਂ ਰਹੇ।
ਉਹਨਾਂ ਨੇ ਧਰਮ ਕਬੂਲ ਲਈ ਉਹਨਾਂ ਨੂੰ ਬੜੀ ਤਸ਼ੱਦਦ ਵੀ ਕੀਤੀ, ਪਿਆਰ ਨਾਲ ਵੀ ਮਨਾਇਆ, ਝੁਕਾਇਆ ਵੀ, ਪਰ ਝੁਕੇ ਨਹੀਂ। ਪਰ ਅਖੀਰ ਫਿਰ ਉਹਨਾਂ ਨੇ ਜਿਹੜਾ ਸਾਹਿਬਜ਼ਾਦਿਆਂ ਨੂੰ ਫਿਰ ਨੀਹਾਂ ਵਿੱਚ ਚਿਣਨ ਦਾ ਆਦੇਸ਼ ਦਿੱਤਾ। ਜਦੋਂ ਨੀਹਾਂ 'ਚ ਚਿਣਨ ਦਾ ਆਦੇਸ਼ ਦਿੱਤਾ, ਜਦੋਂ ਨੀਹਾਂ 'ਚ ਚਿਣਿਆ ਇਹਨਾਂ ਨੂੰ, ਚਿਣ ਰਹੇ ਸੀ ਤੇ ਦੀਵਾਰਾਂ ਡਿੱਗ ਪਈਆਂ। ਦੀਵਾਰਾਂ ਡਿੱਗ ਪਈਆਂ ਤੇ ਫਿਰ ਇਹ ਬੇਹੋਸ਼ ਹੋ ਗਏ ਦੋਵੇਂ ਸਾਹਿਬਜ਼ਾਦੇ। ਫਿਰ ਉਹਨਾਂ ਦਾ ਗਲਾ ਰੇਤ ਕੇ ਜਿਹੜਾ ਨਾ ਉਹ ਜੀਵਾ ਕੀਤਾ ਗਿਆ। ਦੱਸਦੇ ਐਵੇਂ ਆ ਕਿ ਛੋਟੇ ਸਾਹਿਬਜ਼ਾਦੇ ਜਿਹੜੇ ਨਾ ਉਹ ਬਾਰਾਂ ਮਿੰਟ,
ਅੱਧੀ ਘੜੀ ਲਗਭਗ ਬਾਰਾਂ ਮਿੰਟ ਛੋਟੇ ਸਾਹਿਬਜ਼ਾਦੇ ਫਤਿਹ ਸਿੰਘ ਜੀ ਤੜਫਦੇ ਰਹੇ।
ਅੱਧੀ ਘੜੀ ਲੱਗ, ਹਾਂਜੀ ਹਾਂਜੀ ਤੜਫਦੇ ਰਹੇ, ਤੜਫਦੇ, ਫਿਰ ਉਹਨਾਂ ਦੀ ਜਾਨ ਨਿਕਲੀ। ਫਿਰ ਉਹਨਾਂ ਨੇ ਚੁੱਕ ਕੇ ਉਹਨਾਂ ਨੂੰ ਹਸਲਾ ਨਦੀ ਦੇ ਕਿਨਾਰੇ ਨਾ ਉਹਨਾਂ ਨੂੰ ਸੁੱਟ ਦਿੱਤਾ ਗਿਆ। ਤੇ ਜਦੋਂ ਇਹਨਾਂ ਪਾਪੀਆਂ ਨੇ ਉਹਨਾਂ ਨੂੰ, ਵਜ਼ੀਰ ਖਾਨ ਨੇ ਲਾਸ਼ਾਂ ਨੂੰ ਸੁੱਟ ਦਿੱਤਾ ਉੱਥੇ, ਫਿਰ ਅੰਤਿਮ ਸੰਸਕਾਰ ਲਈ ਫਿਰ ਉਹਨੇ ਕੋਈ ਇਹਨਾਂ ਨੂੰ ਜਗ੍ਹਾ ਨਹੀਂ ਦਿੱਤੀ।
ਜੀ।
ਇਸ ਫਿਰ ਜਗ੍ਹਾ ਨੂੰ ਫਿਰ ਇਹਨਾਂ ਨੇ, ਵਜ਼ੀਰ ਖਾਨ ਨੇ ਕਿਹਾ ਵੀ ਇਹਨਾਂ ਦਾ ਸੰਸਕਾਰ ਤੁਸੀਂ ਜਿੱਥੇ ਮਰਜ਼ੀ ਕਰ ਲਓ, ਇਹਨਾਂ ਦਾ ਸੰਸਕਾਰ ਇੱਥੇ ਨਹੀਂ ਕਰਨ ਦੇਣਾ। ਉਸ ਤੋਂ ਬਾਅਦ ਫਿਰ ਇਹਨਾਂ ਨੇ ਜਗ੍ਹਾ ਲੱਭਣੀ ਸ਼ੁਰੂ ਕੀਤੀ, ਜਗ੍ਹਾ ਇੱਥੇ ਨਹੀਂ ਮਿਲੀ ਇਹਨਾਂ ਨੂੰ। ਫਿਰ ਨਾਲ ਦੇ ਪਿੰਡ ਦੀ, ਜਿੱਥੇ ਹੁਣ ਅੱਜ ਜੋਤੀ ਸਰੂਪ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਨੇ, ਉੱਥੇ ਫਿਰ ਇਹਨਾਂ ਨੂੰ ਜਗ੍ਹਾ ਮਿਲੀ ਅਤਾ ਇੱਕ ਚੌਧਰੀ ਤੋਂ, ਅਤਾ ਇੱਕ ਚੌਧਰੀ ਤੋਂ, ਹਾਂਜੀ, ਉਹ ਉਸ ਤੋਂ ਜ਼ਮੀਨ ਲਈ।
ਜੀ ਠੀਕ ਹੈ ਜੀ। ਅੱਤਾ ਅੱਤਾ ਜੀ, ਅੱਤਾ ਇੱਕ ਚੌਧਰੀ
ਕਈ ਇਤਿਹਾਸਕਾਰ ਲਿਖਦੇ ਨੇ ਵਜ਼ੀਰ ਖਾਨ ਤੋਂ ਲਈ, ਕੁਛ ਇਤਿਹਾਸਕਾਰ ਚੌਧਰੀ ਤੋਂ ਲਿਖਦੇ ਨੇ।
ਜੀ।
ਅਲੱਗ-ਅਲੱਗ ਇਹਨਾਂ ਦਾ ਆਪਣਾ ਆਪਣਾ ਵਿਚਾਰ ਨੇ, ਪਰ ਜ਼ਿਆਦਾ ਇਹ ਜਿਹੜਾ ਹੁੰਦਾ ਉਹ ਇੱਥੇ ਅਤਾ ਇੱਕ ਚੌਧਰੀ 'ਤੇ ਹੁੰਦਾ।
ਜੀ।
ਅਤਾ ਇੱਕ ਚੌਧਰੀ ਨੇ ਫਿਰ ਉਹਨੂੰ ਵੀ ਲਾਲਚ ਆ ਗਿਆ ਕਿ ਤਗੜੇ ਬੰਦੇ ਵੇਖ ਕੇ ਉਹਨੂੰ ਲਾਲਚ ਆ ਗਿਆ ਕਿ ਇੰਨੇ ਇਹ ਤਗੜੇ ਨੇ ਤੇ ਇਹ ਪੈਸੇ ਦੀ ਜਗ੍ਹਾ ਨਹੀਂ ਲੈਣੀ, ਸੋਨਾ ਮੋਹਰਾਂ ਦਿਓ।
ਜੀ ਜੀ ਜੀ।
ਜਦੋਂ ਮੋਹਰਾਂ ਦਾ ਗੱਲ ਕੀਤੀ ਤੇ ਉਹਨੇ ਕਿਹਾ ਵੀ ਮੋਹਰਾਂ ਵਿਛਾ ਲਓ ਤੇ ਓਨੀ ਜਗ੍ਹਾ ਦੇ ਦੇਣੇ ਆ।
ਹੂੰ
ਔਰ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਜਿਹੜੀ ਇਹ ਫਿਰ ਖਰੀਦੀ ਗਈ। ਦੱਸਦੇ ਨੇ ਕਿ ਇਤਿਹਾਸਕਾਰ ਅਲੱਗ-ਅਲੱਗ ਆਪਣੀ ਰਾਏ ਆ, ਪਰ ਇਤਿਹਾਸਕਾਰ ਇਹ ਦੱਸਦੇ ਆ ਕਿ ਦਸ ਗਜ ਦੇ ਲਗਭਗ ਜ਼ਮੀਨ ਜਿਹੜੀ ਉਹ ਲਈ ਔਰ ਅਠੱਤਰ ਹਜ਼ਾਰ ਮੋਹਰਾਂ ਵਿਛਾਈਆਂ ਗਈਆਂ।
ਠੀਕ ਹੈ ਜੀ।
ਜਿਹੜੀਆਂ ਮੋਹਰਾਂ ਸੀ ਉਹ ਮਤਲਬ ਸਿੱਧੀਆਂ ਕਰਕੇ ਵਿਛਾਈਆਂ, ਤੇ ਉਹਨੇ ਕਿਹਾ ਨਹੀਂ, ਇਹਨਾਂ ਨੂੰ ਖੜੀਆਂ ਕਰਕੇ ਚਿਣੋ ਇਹਨਾਂ ਨੂੰ।
ਵਾਹ, ਠੀਕ ਹੈ ਜੀ।
ਹਾਂਜੀ, ਔਰ ਉਹ ਅਠੱਤਰ ਹਜ਼ਾਰ ਮੋਹਰਾਂ ਅੱਜ ਕੱਲ੍ਹ ਤੇ ਉਹ ਫੋਟੋ 'ਚ ਪੋਟਲੀ ਵਿਖਾ ਦਿੰਦੇ ਨੇ, ਪਰ ਨਹੀਂ, ਮੇਰੇ ਹਿਸਾਬ ਨਾਲ ਤਾਂ ਗੱਡਾ ਹੀ ਲੱਗਿਆ ਹੋਣਾ, ਕਿਉਂਕਿ ਅਠੱਤਰ ਹਜ਼ਾਰ ਮੋਹਰਾਂ ਕਿਸੇ ਪੋਟਲੀ 'ਚ ਤਾਂ ਆ ਨਹੀਂ ਸਕਦੀਆਂ।
ਜੀ ਬਿਲਕੁਲ
ਉਹਦਾ ਵਜ਼ਨ ਇੱਕ, ਉਹਨੂੰ ਅਸ਼ਰਫੀ ਬੋਲਦੇ ਸਨ ਮੁਸਲਮਾਨ, ਉਹਦਾ ਵਜ਼ਨ ਦਸ ਗ੍ਰਾਮ, ਇੱਕ ਅਸ਼ਰਫੀ ਦਾ ਵਜ਼ਨ ਦਸ ਦਸ ਗ੍ਰਾਮ, ਇੱਕ ਤੋਲਾ।
ਜੀ। ਇੱਕ ਤੋਲਾ ਦਸ ਗ੍ਰਾਮ ਜੀ।
ਔਰ ਤੁਸੀਂ ਲਗਾ ਲਓ ਕਿ ਉਹਦਾ ਵਜ਼ਨ ਸਾਰਾ ਟੋਟਲ ਬਣ ਗਿਆ ਸੱਤ ਸੌ ਅੱਸੀ ਕਿਲੋ।
ਵਾਹ, ਸੱਤ ਸੌ ਅੱਸੀ ਕਿਲੋ।
ਸੱਤ ਸੌ ਅੱਸੀ ਕਿਲੋ ਸੋਨਾ ਵਿਛਾਇਆ ਗਿਆ। ਔਰ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਇਹ ਖਰੀਦੀ ਗਈ। ਅੱਜ ਵੀ ਚਾਹੇ ਅਮਰੀਕਾ ਹੈ, ਚਾਹੇ ਇੰਗਲੈਂਡ ਹੈ, ਚਾਹੇ ਨਿਊਜ਼ੀਲੈਂਡ ਹੈ, ਚਾਹੇ ਕੋਈ ਵੀ ਦੇਸ਼ ਹੈ, ਕਿਸੇ ਦੇ ਵਿੱਚ ਵੱਧ ਤੋਂ ਵੱਧ ਪੰਜ ਸੱਤ ਕਰੋੜ ਪ੍ਰਤੀ ਗਜ ਹੋਏਗੀ। ਇਹ ਤੁਸੀਂ ਲਗਾ ਲਓ ਸੌ ਕਰੋੜ ਪ੍ਰਤੀ ਗਜ ਦੇ ਹਿਸਾਬ ਨਾਲ ਖਰੀਦੀ ਗਈ।
ਜੀ ਬਿਲਕੁਲ
ਅੱਜ ਦੇ ਹਿਸਾਬ ਨਾਲ ਤੁਸੀਂ ਲਾ ਲਓ ਹਜ਼ਾਰ ਕਰੋੜ ਦੀ ਜਗ੍ਹਾ ਹੋ ਸਕਦੀ।
ਬਿਲਕੁਲ।
ਸੌ ਕਰੋੜ ਗਜ ਦੇ ਹਿਸਾਬ ਨਾਲ ਲਗਭਗ ਦਸ ਗਜ ਜਗ੍ਹਾ ਲਈ, ਜਿਹੜੀ ਅਠੱਤਰ ਹਜ਼ਾਰ ਮੋਹਰਾਂ ਵਿਛਾ ਕੇ ਦਸ ਗਜ ਜਗ੍ਹਾ ਜਿਹੜੀ ਉਹ ਖਰੀਦੀ ਗਈ। Most expensive most expensive place on earth is in Fatehgarh Sahib.
ਵਾਹ, ਦੁਨੀਆ ਦੀ ਸਭ ਤੋਂ ਮਹਿੰਗੀ ਜਿਹੜੀ ਜਗ੍ਹਾ ਹੈ ਉਹ ਫਤਿਹਗੜ੍ਹ ਸਾਹਿਬ। ਔਰ ਗੁਰੂ ਦੇ ਸਿੰਘਾਂ ਨੇ ਗੁਰੂ ਦੇ ਪਰਿਵਾਰ ਮਾਤਾ ਗੁਜਰ ਕੌਰ ਔਰ ਦੋ ਛੋਟੇ ਸਾਹਿਬਜ਼ਾਦਿਆਂ ਦੇ ਪਵਿੱਤਰ ਦੇਹਾਂ ਦੇ ਅੰਤਿਮ ਸੰਸਕਾਰ ਵਾਸਤੇ ਉੱਥੇ ਉਹ ਜ਼ਮੀਨ ਖਰੀਦੀ
ਜੀ ਜੀ ਹਾਂਜੀ। ਤੇ ਫਿਰ ਉਸ ਤੋਂ ਬਾਅਦ ਇਹ ਜਿਹੜਾ ਸੰਸਕਾਰ ਹੈ, ਫਿਰ ਇਹ ਆਮ ਲੱਕੜ ਨਾਲ ਨਹੀਂ ਕੀਤਾ ਗਿਆ।
ਜੀ,
ਇਹਦੇ ਵਾਸਤੇ ਫਿਰ ਸਪੈਸ਼ਲ ਚੰਦਨ ਦੀ ਲੱਕੜ ਮੰਗਵਾਈ ਗਈ ਔਰ ਚੰਦਨ ਦੀ ਲੱਕੜ ਚਿਣ ਕੇ ਫਿਰ ਇਹਨਾਂ ਦੇ ਇੱਕ ਸਾਈਡ ਮਾਤਾ ਸਾਹਿਬਜ਼ਾਦੇ ਛੋਟੇ ਨੇ, ਇੱਕ ਸਾਈਡ ਵੱਡੇ ਨੇ, ਫਿਰ ਇਹਨਾਂ ਦਾ ਮਾਤਾ ਦਾ ਅਤੇ ਇਹਨਾਂ ਦਾ ਸਾਹਿਬਜ਼ਾਦਿਆਂ ਦਾ ਉੱਥੇ ਸੰਸਕਾਰ ਕੀਤਾ ਗਿਆ ਉਨੀ ਜਗ੍ਹਾ 'ਚ, ਦਸ ਗਜ ਜਗ੍ਹਾ ਦੇ ਵਿੱਚ ਹੀ ਤਿੰਨਾਂ ਦਾ ਸੰਸਕਾਰ।
ਤੇ ਇਹਨਾਂ ਦਾ ਸੰਸਕਾਰ ਹੋਇਆ ਜੀ।
ਜੀ
ਦੀਵਾਨ ਟੋਡਰਮਲ ਜੀ ਦਾ ਜਿਹੜਾ ਪਿਛੋਕੜ ਜੀਵਨ ਹੈ, ਇਹ ਦੀਵਾਨੀ ਇਹਨਾਂ ਨੂੰ ਮਿਲੀ ਔਰ ਦੱਸਦੇ ਨੇ ਵੀ ਇਹਨਾਂ ਦੇ ਵੱਡ ਵਡੇਰੇ ਗੁਰੂ ਰਾਮਦਾਸ ਜੀ ਦੇ ਦਰਬਾਰ ਗਏ ਔਰ ਉੱਥੇ ਜਾ ਕੇ ਉਹਨਾਂ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਬਚਨ ਕਿਹਾ ਵੀ ਤੁਸੀਂ ਸਾਡੇ ਵੀ ਚਰਨ ਪਾਓ।
ਜੀ ਜੀ ਹਾਂ, ਉਹਨਾਂ ਨੇ ਜਦੋਂ ਕਿਹਾ ਕਿ ਮਤਲਬ ਸਾਡੇ ਕੋਲ ਤਾਂ ਜਗ੍ਹਾ ਥੋੜ੍ਹੀ ਹੈ, ਉਹਨਾਂ ਨੇ ਫਿਰ ਬਚਨ ਕੀਤੇ ਕਿ ਅਸੀਂ ਆਵਾਂਗੇ ਉਦੋਂ ਤੁਹਾਡੀਆਂ ਹਵੇਲੀਆਂ ਹੀ ਹੋਣਗੀਆਂ।
ਜੀ ਜੀ, ਕਿਆ ਬਾਤ ਹੈ ਜੀ।
ਹਾਂ
ਗੁਰੂ ਸਾਹਿਬ ਜੀ ਦੇ ਬਚਨ ਨੇ ਫਿਰ ਇਸ ਤਰ੍ਹਾਂ ਦੇ ਪੂਰੇ ਹੋਏ
ਹਾਂਜੀ ਹਾਂਜੀ ਉਦੋਂ ਉਹ ਉਸ ਉਹਨਾਂ ਨੂੰ ਇਹ ਨਹੀਂ ਸੀ ਪਤਾ, ਉਹਨਾਂ ਨੇ ਕਿਹਾ ਵੀ ਅਸੀਂ ਕਿਸੇ ਜਾਮੇ 'ਚ ਆਵਾਂਗੇ ਅਤੇ ਜਦੋਂ ਆਵਾਂਗੇ ਤਾਂ ਉਦੋਂ ਤੁਸੀਂ ਤੁਹਾਡੇ ਕੋਲ ਮਤਲਬ ਹਵੇਲੀਆਂ ਹੋਣਗੀਆਂ, ਆਵਾਂਗੇ, ਲੰਗਰ ਛਕਾਂਗੇ, ਜ਼ਰੂਰ ਆਵਾਂਗੇ।
ਜੀ। ਇਤਿਹਾਸਕਾਰ ਦੱਸਦੇ ਨੇ ਕਿ ਇੱਥੇ ਫਿਰ ਭਵਾਨੀਗੜ੍ਹ ਦੇ ਕੋਲ ਜਿਹੜਾ ਉਹਨਾਂ ਦਾ ਪਿੰਡ ਦੱਸਦੇ ਨੇ ਕਾਕੜਾ ਪਿੰਡ, ਤੇ ਇੱਥੇ ਫਿਰ ਗੁਰੂ ਤੇਗ ਬਹਾਦਰ ਜੀ ਨੇ ਚਰਨ ਪਾਏ ਔਰ ਯਾਤਰਾ ਦੇ ਵੇਲੇ ਔਰ
ਹਾਂਜੀ, ਪਿੰਡ ਕਾਕੜਾ ਸੀ ਉਹਨਾਂ ਦਾ ਪੁਰਾਣਾ। ਹਾਂਜੀ, ਪਾਏ ਜੀ। ਇਹਨਾਂ ਦੀ ਜਿਹੜੀ ਹਵੇਲੀ ਸੀ ਉਹ ਜਹਾਜ਼ੀ ਹਵੇਲੀ ਸੀ, ਉਹਦਾ ਆਕਾਰ ਜਹਾਜ਼ ਵਾਂਗੂ, ਕਿਉਂਕਿ ਇਹਨਾਂ ਦਾ ਜਹਾਜ਼ਾਂ ਦਾ ਕਾਰੋਬਾਰ ਸੀ।
ਜੀ। ਜੀ।
ਇਹਦਾ ਅੱਜ ਵੀ ਉੱਥੋਂ ਕੁਛ ਉਹਦਾ ਮੌਜੂਦ ਹੈ ਔਰ ਉਹਦੇ ਵੰਸ਼ਜ ਨੇ ਜਿਹੜੇ, ਤੁਸੀਂ ਹੈਰਾਨ ਹੋਵੋਗੇ, ਉਹਦੇ ਵੰਸ਼ਜ ਜਿਹੜੇ ਨੇ ਉਹ ਹਵੇਲੀ ਤਿਆਰ ਕਰ ਰਹੇ ਨੇ ਔਰ ਹਵੇਲੀ ਤਿਆਰ ਕਰਨ ਵਾਸਤੇ ਉਹਨਾਂ ਨੇ ਕਿਹਾ ਸਾਨੂੰ ਕਿਸੇ ਵੀ ਦਸਵੰਧ ਦੀ ਲੋੜ ਨਹੀਂ ਹੈਗੀ।
ਜੀ ਜੀ।
ਉੱਥੇ ਅਰਬਾਂ ਰੁਪਏ ਲੱਗ ਰਹੇ ਨੇ ਔਰ ਉਹਦਾ ਜਿਹੜਾ ਮਟੀਰੀਅਲ ਹੈ ਜੋ ਉਸ ਟਾਈਮ ਗੁੜ, ਖੰਡ, ਦਾਲਾਂ ਇਹ ਚੀਜ਼ ਵਰਤੀ ਜਾਂਦੀ ਸੀ ਅੱਜ ਤੋਂ, ਹਾਂਜੀ, ਚੂ ਹਾਂ ਸੀਮਟ ਸੀਮਟ ਨਹੀਂ ਸੀ, ਅੱਜ ਤੋਂ ਤਿੰਨ ਚਾਰ ਸੌ ਸਾਲ ਪਹਿਲਾਂ ਜਿਵੇਂ ਉਹ ਦਾਲਾਂ ਜਾਂ ਗੁੜ ਜਾਂ ਜੋ ਵੀ ਵਰਤਿਆ ਜਾਂਦਾ ਸੀ ਚੂਨੇ ਵਾਸਤੇ, ਉਹਦਾ ਸੈਂਪਲ ਬੰਬਈ ਭੇਜ ਰੱਖਿਆ ਔਰ ਜਿਹੜੇ ਸਪੈਸ਼ਲ ਉਹਦੇ ਵਾਸਤੇ ਉਹਨੂੰ ਉਹ ਮਟੀਰੀਅਲ ਤਿਆਰ ਕਰਨ ਵਾਸਤੇ ਉਹਦੇ 'ਤੇ ਰੁਪਈਆ ਲੱਗ ਰਿਹਾ, ਜੋ ਉਹ ਸਾਰਾ ਉਹ ਵੰਸ਼ਜ ਹੀ ਲਾ ਰਿਹਾ,
ਜੀ ਜੀ ਵੀ ਸੀਮੈਂਟ ਨਹੀਂ ਸੀ ਹੁੰਦਾ ਜਾਂ ਚੂਨਾ ਨਹੀਂ ਸੀ ਉਹ ਉਸ ਜੀ ਜੀ ਓਕੇ ਜੀ, ਵੀ ਉਸੇ ਹੀ ਮਟੀਰੀਅਲ ਨਾਲ ਉਹ ਦੁਬਾਰੇ ਹਵੇਲੀ।
ਬਿਲਕੁਲ ਉਸੇ ਮਟੀਰੀਅਲ ਨਾਲ ਉਵੇਂ ਦੀ ਹੂਬਹੂ ਤਿਆਰ ਕਰਨ ਵਾਸਤੇ।
ਕਿਆ ਬਾਤ ਹੈ, ਕਿਆ ਬਾਤ ਹੈ ਜੀ,
ਔਰ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਤੋਂ ਕੋਈ ਟਰਸਟ ਤੋਂ ਪੈਸਾ ਨਹੀਂ ਲੈਣਾ, ਉਹ ਖੁਦ ਆਪ ਹੀ ਤਿਆਰ ਕਰ ਰਹੇ ਨੇ।
ਬਹੁਤ ਵਧੀਆ ਗੱਲ ਹੈ ਜੀ।
ਜੀ
ਇਹਨਾਂ ਦੇ ਯਾਦਗਾਰ ਚਿੰਨ੍ਹ, ਇਹਨਾਂ ਦੀਆਂ ਜਿਹੜੀਆਂ ਵਿਰਾਸਤਾਂ ਹੈ ਉਹ ਪੰਥ ਖਾਲਸੇ ਨੂੰ ਔਰ ਸਿੰਘਾਂ ਨੂੰ ਸੰਭਾਲਣ ਦੀ ਲੋੜ ਹੈ, ਤਾਂ ਕਿ ਅਸੀਂ ਇਸ ਵਿਰਾਸਤ ਨੂੰ ਅੱਗੇ ਲੈ ਕੇ ਚੱਲ ਸਕੀਏ ਔਰ ਆਪਣੇ ਬੱਚਿਆਂ ਤੱਕ, ਆਪਣੀ ਆਉਣ ਵਾਲੀ ਪੀੜ੍ਹੀਆਂ ਤੱਕ ਇਹ ਸੇਧ ਦੇ ਸਕੀਏ ਔਰ ਕਿਸ ਤਰ੍ਹਾਂ ਗੁਰੂ ਦੇ ਫਰਜ਼ੰਦਾਂ ਲਈ ਜਿਹੜਾ ਹੈ ਕਿ ਮਹਾਨ ਸ਼ਹੀਦਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀ ਯਾਦ ਨੂੰ ਸੰਭਾਲ ਸਕੀਏ।
ਜੀ ਬਿਲਕੁਲ, ਪੀੜ੍ਹੀਆਂ ਤੱਕ। ਹਾਂਜੀ ਜੀ ਬਿਲਕੁਲ। ਜਦੋਂ ਸ਼ਹਾਦਤ ਹੋਈ ਤੇ ਉਸ ਤੋਂ ਬਾਅਦ ਸੂਬਾ ਸਰਹੰਦ, ਵੈਸੇ ਸੂਬਾ ਨਹੀਂ ਸੀ,
ਜੀ ਜੀ ਜੀ
ਉਹ ਫੌਜਦਾਰ ਸੀ
ਵਜ਼ੀਰ ਖਾਨ।
ਵਜ਼ੀਰ ਖਾਨ। ਇਹ ਸੂਬਾ ਸੀਗਾ, ਨਾਇਬ ਸੂਬੇਦਾਰ ਸੀ ਦਿੱਲੀ ਦਾ
ਜੀ
ਜੀ। ਇਹ ਨਾਇਬ ਸੂਬੇਦਾਰ ਸੂਬਾ ਸਰਹੰਦ ਨਹੀਂ ਸੀ, ਸੂਬਾ ਸਰਹੰਦ ਕਹਿ ਦਿੰਦੇ ਨੇ। ਹੁਣ ਮੰਨ ਲਓ ਅੱਜ ਕੋਈ ਥਾਣੇਦਾਰ ਹੈ, ਇੱਕ ਸਬ ਇੰਸਪੈਕਟਰ ਹੈ, ਛੋਟਾ ਥਾਣੇਦਾਰ ਹੈ, ਉਹਨੂੰ ਲੋਕ ਥਾਣੇਦਾਰ ਹੀ ਕਹਿ ਦਿੰਦੇ ਨੇ।
ਜੀ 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 ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਇਹ ਇਹ ਗੱਲ ਸੀ। ਉਹ ਸੂਬਾ ਸੀਗਾ, ਨਾਇਬ ਸੂਬੇਦਾਰ ਦਿੱਲੀ ਦਾ ਸੀ,
ਜਿਵੇਂ ਕਹਿੰਦੇ ਕੋਈ ਕਰਨਲ ਹੋਏ ਤੇ ਉਹਨੂੰ ਫੌਜੀ ਕਹਿੰਦੇ ਨੇ, ਸਾਡੇ ਪਿੰਡ 'ਚ ਜੀ ਫੌਜੀ ਲੱਗਾ ਜੀ ਮੁੰਡਾ।
ਉਹਨੂੰ ਫੌਜੀ ਕਹਿ ਦਿੰਦੇ ਨੇ। ਹਾਂਜੀ ਹਾਂ, ਬਸ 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 ਇਹ ਗੱਲ। ਇਹ ਸੂਬਾ ਸਰਹੰਦ ਨਹੀਂ ਸੀ, ਅਸਲ 'ਚ ਫੌਜਦਾਰ ਸੀ, ਫੌਜ ਦਾ ਮੁਖੀ ਸੀ।
ਜੀ
ਪਰ ਇਹ ਇਹਦੇ ਕੋਲ ਸ਼ਕਤੀ ਇੰਨੀ ਸੀ, ਪਾਵਰ ਇੰਨੀ ਸੀ ਕਿ ਸਾਰਾ ਸਰਹੰਦ ਇਹਦੇ ਕੋਲ ਸੀਗਾ। ਸੂਬਾ ਛੋਟਾ ਸੂਬਾ ਨਹੀਂ ਸੀ ਇਹ, ਸਾਰਾ ਪੰਜਾਬ ਜਿਹੜਾ ਸੀਗਾ ਇਹਦੇ ਅੰਡਰ ਸੀ।
ਜੀ ਮਤਲਬ ਸੂਬੇ ਤੋਂ ਵੀ ਵੱਡੀ ਪਾਵਰ ਸੀ।
ਹਾਂ, ਕਈ ਸੂਬੇ ਤੋਂ ਵੱਡੀ ਪਾਵਰ ਸੀ। ਜਿਵੇਂ ਹੁਣ ਤੁਸੀਂ ਲਾ ਲਓ ਵੀ ਇੱਕ ਦੋ ਜ਼ਿਲ੍ਹੇ ਨਹੀਂ ਸੀ, ਕਈ ਜ਼ਿਲ੍ਹੇ ਇਕੱਠੇ ਹੋ ਕੇ ਉਹ ਸਾਰੇ, ਹਾਂ, ਹੋਰ ਜ਼ਿਲ੍ਹਿਆਂ ਦਾ ਸਾਰੇ ਇਹਦੇ ਅਧੀਨ ਸੀਗੇ, ਇਸ ਕਰਕੇ ਇਹਨੂੰ ਸੂਬਾ ਕਿਹਾ ਜਾਂਦਾ ਸੀ।
ਵੀ ਸਰਹੰਦ ਤਾਂ ਹੈ ਹੀ ਹੈ ਸੀ, ਹੋਰ ਵੀ ਜ਼ਿਲ੍ਹਿਆਂ ਦਾ ਪ੍ਰਬੰਧਨ ਇਹਦੇ ਕੋਲ ਸੀ। ਠੀਕ ਹੈ ਜੀ।
ਤੇ ਸਾਰੀ ਜਿਹੜੀ ਫੌਜ ਸੀ ਉਹ ਇਹਦੇ ਅੰਡਰ ਸੀ। ਤਾਂ ਹੀ ਕਹਿੰਦਾ ਸੀ ਵੀ ਇਹ ਮੇਰੇ ਵਰਗਾ ਕੋਈ ਨਹੀਂ ਹੈਗਾ। ਇਹਨੂੰ ਇਸ ਗੱਲ ਦਾ ਹੀ ਇਹਨੂੰ ਜਿਹੜਾ ਹੰਕਾਰ ਸੀ ਕਿ ਮੈਂ ਮੇਰੇ ਕੋਲ ਬੜੀ ਪਾਵਰ ਹੈ।
ਹੰਕਾਰ ਸੀ।
ਉਹ ਕਹਿੰਦਾ ਸੀ ਉਹ ਸੂਬੇ ਦਿੱਲੀ ਵਾਲੇ ਸੂਬ ਹੋਣਗੇ, ਉਹ ਤਾਂ ਬਦਲਦੇ ਰਹਿੰਦੇ ਨੇ ਬਾਦਸ਼ਾਹ, ਮੈਂ ਤਾਂ ਸੂਬੇ ਦਾ ਸੂਬਾ ਸਰਹੰਦ ਦਾ ਸੂਬਾ ਮੈਂ ਹੀ ਹਾਂ।
ਜੀ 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 ਜੀ
ਇਹੀ ਹੰਕਾਰ ਉਹਨੂੰ ਲੈ ਕੇ ਡੁੱਬ ਗਿਆ ਸੀ।
ਔਰ ਇਸੇ ਕਰਕੇ ਦਸ ਲੱਖ ਦੀ ਵੱਡੀ ਫੌਜ ਲੈ ਕੇ ਗੁਰੂ ਸਾਹਿਬ ਨੂੰ ਫੜਨ ਚਲਾ ਗਿਆ ਸੀਗਾ।
ਜੀ ਬਿਲਕੁਲ ਬਿਲਕੁਲ, ਇਹ ਹੰਕਾਰ ਕਰਕੇ ਗਿਆ ਸੀ। ਦਸ ਲੱਖ ਦੀ ਫੌਜ, ਇਹ ਫੌਜਦਾਰ ਸੀ ਅਸਲ ਦੇ ਵਿੱਚ।
ਜੀ
ਟੋਡ ਦੀਵਾਨ ਟੋਡਰਮਲ ਜੀ ਗਏ,
ਜੀ
ਇਹਨਾਂ ਨੇ ਫਿਰ ਕਿਹਾ ਵੀ ਉਹਨਾਂ ਦੀ ਸੰਸਕਾਰ ਵਾਸਤੇ ਜਗ੍ਹਾ ਜਿਹੜੀ ਉਹ ਦਿਓ ਕੁਛ,
ਸੰਸਕਾਰ ਕਰਨ ਦੀ ਇਜਾਜ਼ਤ ਜਾ ਕੇ ਮੰਗੀ ਇਹਨਾਂ ਜੀ।
ਇਜਾਜ਼ਤ ਵੀ ਮੰਗੀ, ਜਗ੍ਹਾ ਵੀ ਮੰਗੀ।
ਜੀ ਜਗ੍ਹਾ ਮੰਗੀ।
ਉਹਨਾਂ ਨੇ ਕਿਹਾ ਵੀ ਨਹੀਂ, ਨਾ ਤਾਂ ਇਜਾਜ਼ਤ ਹੈ ਨਾ ਜਗ੍ਹਾ ਹੈ।
ਓਕੇ ਜੀ
ਫਿਰ ਇਹਨਾਂ ਨੇ ਕਿਹਾ ਵੀ ਕੁਛ ਜਗ੍ਹਾ ਦਿਓ ਸਾਨੂੰ। ਕੁਛ ਇਤਿਹਾਸਕਾਰ ਲਿਖਦੇ ਨੇ ਕਿ ਫਿਰ ਇਹਨਾਂ ਨੇ ਜਗ੍ਹਾ ਦਿੱਤੀ, ਕੁਛ ਇਤਿਹਾਸਕਾਰ ਲਿਖਦੇ ਨੇ ਵੀ ਨਹੀਂ, ਇਹਨਾਂ ਨੇ ਜਗ੍ਹਾ ਨਹੀਂ ਦਿੱਤੀ, ਵੀ ਜਿੱਥੇ ਮਰਜ਼ੀ ਜਾ ਕੇ ਆਪਣਾ ਤੁਸੀਂ ਸੰਸਕਾਰ ਕਰੋ।
ਜੀ
ਫਿਰ ਅੱਤਾ ਇੱਕ ਚੌਧਰੀ ਕੋਲ ਜ਼ਮੀਨ ਲਈ, ਫਿਰ ਉੱਥੇ ਜਾ ਕੇ ਇਹਨਾਂ ਨੇ ਆਪਣਾ ਸੰਸਕਾਰ ਕੀਤਾ। ਫਿਰ ਉੱਥੇ ਮੋਹਰਾਂ ਵਿਛਾ ਕੇ ਤੇ ਫਿਰ ਉੱਥੇ ਸੰਸਕਾਰ।
ਯਾਨੀ ਕਿ ਸਰਹੰਦ ਦੇ ਵਿੱਚ ਇਹਨਾਂ ਨੂੰ ਜਗ੍ਹਾ ਨਹੀਂ ਮਿਲੀ ਔਰ ਅਗਲੇ ਪਿੰਡ,
ਨਹੀਂ, ਅਗਲੇ ਪਿੰਡ ਜਿੱਥੇ ਹੁਣ ਜੋਤੀ ਸਰੂਪ ਗੁਰਦੁਆਰਾ ਸਾਹਿਬ ਨੇ, ਉੱਥੇ ਇਹਨਾਂ ਨੂੰ ਜਗ੍ਹਾ।
ਠੀਕ ਹੈ ਜੀ, ਅੱਤ ਵਾਲੀ ਚੌਧਰੀ ਦੇ ਕੋਲੋਂ ਜਾ ਕੇ ਫਿਰ ਜ਼ਮੀਨ ਖਰੀਦੀ।
ਜੀ ਬਿਲਕੁਲ।
ਤੇ ਜ਼ਮੀਨ ਕਹਿੰਦੇ ਨੇ ਪੂਰੇ ਦੁਨੀਆ ਦੇ ਵਿੱਚ ਐਡੀ ਮਹਿੰਗੀ ਜ਼ਮੀਨ ਨਹੀਂ, ਤੇ ਜ਼ਮੀਨ ਦੀ ਕੀ ਕੀਮਤ ਪਾਈ ਔਰ ਕਿਸ ਤਰ੍ਹਾਂ ਕੀਮਤ ਪਾਈ ਗਈ, ਕਿਸ ਤਰ੍ਹਾਂ ਤੈਅ ਕੀਤਾ ਗਿਆ ਉਸ ਜ਼ਮੀਨ ਦੀ ਕੀਮਤ ਨੂੰ?
ਜਦੋਂ ਅਤਾ ਇੱਕ ਚੌਧਰੀ ਕੋਲ ਗਏ ਤੇ ਉਹ ਉਹਨੂੰ ਲਾਲਚ ਹੋ ਗਿਆ ਕਿ ਤਗੜੇ ਦੀਵਾਨ ਨੇ, ਇਹਨਾਂ ਕੋਲ ਮਾਇਆ ਬਹੁਤ ਹੈ।
ਜੀ ਜੀ।
ਉਹਨੂੰ ਵੀ ਲਾਲਚ ਹੋ ਗਿਆ। ਜਦੋਂ ਉਹਨੂੰ ਲਾਲਚ ਹੋਇਆ, ਉਹਨੇ ਪੈਸੇ ਤਾਂ ਫਿਰ ਮੰਗੇ ਨਹੀਂ। ਉਹਨੇ ਕਿਹਾ ਵੀ ਉਹਨੇ ਜਿੰਨੀਆਂ ਮੋਹਰਾਂ ਵਿਛਾਓਗੇ ਉਹਨੇ ਉਨੀ ਜਗ੍ਹਾ ਲੈ ਲਓ,
ਓ ਹੋ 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 ਹੋ, ਜਿੰਨੀ ਜਗ੍ਹਾ ਚਾਹੀਦੀ ਹੈ ਮੋਹਰਾਂ ਵਿਛਾ ਕੇ ਤੇ ਜਗ੍ਹਾ ਤੁਸੀਂ ਖਰੀਦ ਲੈ ਸਕਦੇ ਹੋ।
ਮੋਹਰਾਂ ਵਿਛਾ ਕੇ ਤੁਸੀਂ ਲੈ ਸਕਦੇ ਹੋ। ਫਿਰ ਕਈ ਦੱਸਣ ਵਾਲੇ ਦੱਸਦੇ ਇਤਿਹਾਸਕਾਰ ਜਗ੍ਹਾ ਲਈ।
ਜੀ
ਔਰ ਫਿਰ ਜਦੋਂ ਮੋਹਰਾਂ ਵਿਛਾਉਣ ਲੱਗੇ, ਮੋਹਰ ਇੱਕ ਅਸ਼ਰਫੀ ਬੋਲਦੇ ਆ ਉਹਨੂੰ, ਇੱਕ ਅਸ਼ਰਫੀ ਦਾ ਵਜ਼ਨ ਹੁੰਦਾ ਇੱਕ ਤੋਲਾ ਯਾਨੀ ਦਸ ਗ੍ਰਾਮ, ਔਰ ਉਹਦਾ ਡਾਇਗਰਾਮ ਹੁੰਦਾ ਸਵਾ ਇੰਚ।
ਜੀ ਜੀ।
ਉਹਨਾਂ ਨੇ ਜਦੋਂ ਵਿਛਾਉਣੀਆਂ ਸ਼ੁਰੂ ਕੀਤੀਆਂ, ਉਹਨੇ ਕਿਹਾ ਨਹੀਂ, ਐਵੇਂ ਨਹੀਂ, ਇਹਨਾਂ ਨੂੰ ਸਿੱਧੀਆਂ ਕਰਕੇ ਰੱਖੋ, ਇਹਨਾਂ ਖੜੇ ਰੋਕ, ਹਾਂ ਖੜੇ ਰੋਕ ਰੱਖੋ।
ਯਾਨੀ ਖੜੇ ਰੁੱਖ। ਓਹੋ
ਫਿਰ ਇਤਿਹਾਸਕਾਰ ਦੱਸਦੇ ਨੇ ਅਠੱਤਰ ਹਜ਼ਾਰ ਮੋਹਰਾਂ ਵਿਛਾਈਆਂ।
ਓਹੋ ਹੋ,
ਤੁਸੀਂ ਦੇਖੋ ਵੀ ਬੋਰੀਆਂ ਦੀ ਬੋਰੀਆਂ ਲੱਗ ਗਈਆਂ ਹੋਣਗੀਆਂ।
ਅਠੱਤਰ ਹਜ਼ਾਰ ਮੋਹਰਾਂ।
ਔਰ ਤੁਸੀਂ ਹਾਂਜੀ, ਔਰ ਦੀਵਾਨ ਟੋਡਰਮਲ ਜੀ ਨੇ ਆਪਣਾ ਕਾਰੋਬਾਰ, ਆਪਣਾ ਕਈ ਕੁਛ ਜ਼ਮੀਨ ਜਾਇਦਾਦ ਵੇਚ ਕੇ ਉਹਨਾਂ ਦਾ ਪਤਾ ਨਹੀਂ ਕਿੰਨੀ ਜਲਦੀ ਅਰੇਂਜਮੈਂਟ ਕੀਤਾ ਹੋਣਾ।
ਹੂੰ ਹੂੰ ਹੂੰ।
ਤੁਸੀਂ ਇਹ ਦੇਖੋ ਕਿੰਨਾ ਕੁਛ ਵੇਚ ਕੇ ਉਹ ਆਪਣਾ ਘਰ-ਬਾਰ ਸਾਰਾ ਕੁਛ ਉਹਨਾਂ ਨੇ ਦਾਅ 'ਤੇ ਲਾ ਤਾ, ਸਾਰਾ ਕੁਛ ਵੇਚ ਕੇ ਉਹਨਾਂ ਨੇ ਜਿਹੜੀਆਂ ਅਠੱਤਰ ਹਜ਼ਾਰ ਮੋਹਰਾਂ ਸੋਨੇ ਦੀਆਂ ਖਰੀਦ ਕੇ ਖੜੀਆਂ ਕਰਕੇ ਉਹ ਜਗ੍ਹਾ ਦਸ ਗਜ਼ ਜ਼ਮੀਨ ਖਰੀਦੀ। ਫਿਰ ਆਮ ਲੱਕੜ ਨਾਲ ਸੰਸਕਾਰ ਨਹੀਂ ਕੀਤਾ ਗਿਆ। ਫਿਰ ਮੋ- ਭਾਈ ਮੋਤੀ ਰਾਮ ਜੀ ਮਹਿਰਾ ਜੀ ਦੀ ਡਿਊਟੀ ਲਾਈ ਕਿ ਤੁਸੀਂ ਲੱਕੜ ਜਿਹੜੀ ਚੰਦਨ ਦੀ ਲੱਕੜ ਦਾ ਇੰਤਜ਼ਾਮ ਕਰੋ। ਫਿਰ ਚੰਦਨ ਦੀ ਲੱਕੜ ਦਾ ਇੰਤਜ਼ਾਮ ਕਰਕੇ ਉਹਦੇ ਨਾਲ ਸੰਸਕਾਰ ਕੀਤਾ ਗਿਆ। ਦਸ ਗਜ਼ ਜਗ੍ਹਾ ਜ਼ਮੀਨ ਦਿੱਤੀ ਸੀ ਵੀ ਤੁਸੀਂ ਇਹਦੇ 'ਚ ਹੀ ਸੰਸਕਾਰ ਕਰਨਾ ਹੈ, ਉਸ ਤੋਂ ਬਾਹਰ ਨਹੀਂ ਜਾਣਾ।
ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਗੁਰੂ ਸਾਹਿਬ ਦੇ ਫਰਜ਼ੰਦਾਂ ਤੇ ਮਾਤਾ ਜੀ ਨੂੰ ਦੁੱਧ ਪਿਆਇਆ ਠੰਡੇ ਬੁਰਜ ਦੇ ਵਿੱਚ, ਇਹਨਾਂ ਨੇ ਮਤਲਬ ਨਾਲ ਸਾਥ ਦਿੱਤਾ।
ਜਿਨ੍ਹਾਂ ਦੁੱਧ ਜੀ ਬਿਲਕੁਲ ਬਿਲਕੁਲ ਇਹਨਾਂ ਨੇ ਹਾਂਜੀ ਇਨ ਹਾਂਜੀ ਇਹਨਾਂ ਨੇ ਸਾਥ ਦਿੱਤਾ। ਹੋਰ ਸਰਹੰਦ ਵਿੱਚੋਂ ਕਿਸੇ ਨੇ ਸਾਥ ਨਹੀਂ ਦਿੱਤਾ। ਇਹਨਾਂ ਦੇ ਪਰਿਵਾਰ ਨੇ, ਇਹਨਾਂ ਦੀ ਮਾਤਾ ਨੇ, ਇਹਨਾਂ ਦੀ ਪਤਨੀ ਘਰੋਂ ਜਿਹੜੀ ਮਾਤਾ ਜੀ ਉਹਨਾਂ ਨੇ, ਔਰ ਇਹਨਾਂ ਦੇ ਦੀਵਾਨ ਟੋਡਰਮਲ ਜੀ ਦੇ ਭਰਾ ਨਾਗਰਮਲ ਜੀ ਨੇ। ਬਸ ਇੰਨੇ ਹੀ ਜਿਹੜੇ ਸੀ ਨਾ ਉਹ ਸੰਸਕਾਰ ਦੇ ਸਮੇਂ ਇਹਨਾਂ ਦੇ ਨਾਲ ਸੀ।
ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਦੀ ਸ਼ਹਾਦਤ।
ਬਹੁਤ ਵੱਡੀ ਦੇਣ ਹੈ ਜੀ ਮੋਤੀ ਰਾਮ ਮਹਿਰਾ ਦੇ ਪਰਿਵਾਰ ਦੀ, ਜੋ ਸਾਡੇ ਸਿੱਖ ਇਤਿਹਾਸ, ਸਿੱਖ ਪੰਥ ਲਈ ਬਹੁਤ ਵੱਡਾ ਯੋਗਦਾਨ ਹੈ ਉਹਨਾਂ ਦਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਮੋਤੀ ਰਾਮ ਮਹਿਰਾ ਜੀ ਨੇ ਜਦੋਂ ਵੇਖਿਆ, ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ।
ਹੂੰ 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 ਹੂੰ
ਮੋਤੀ ਰਾਮ ਮਹਿਰਾ ਜੀ ਰਸੋਈਆ ਸਨ।
ਜੀ।
ਕੁਛ ਰਸੋਈਆ ਦੱਸਦੇ ਆ, ਕੁਛ ਇਹ ਦੱਸਦੇ ਆ ਵਜ਼ੀਰ ਖਾਨ ਦੇ ਨੌਕਰੀ ਕਰਦੇ ਸੀ।
ਜੀ।
ਤੇ ਜਦੋਂ ਉਹਨਾਂ ਨੂੰ ਰਾਤ ਉੱਥੇ ਠੰਡੇ ਬੁਰਜ ਦੇ ਰੱਖਿਆ ਗਿਆ ਤੇ ਮੋਤੀ ਰਾਮ ਮਹਿਰਾ ਜੀ ਨੇ ਪ੍ਰਸ਼ਾਦਾ ਨਹੀਂ ਛਕਿਆ। ਮਾਤਾ ਜੀ ਕਹਿਣ ਪ੍ਰਸ਼ਾਦਾ ਛਕ ਲੈ, ਉਹ ਕਹਿਣ ਮੇਰੇ ਤੋਂ ਗਰਾਹੀ ਨਹੀਂ ਲੰਘਦੀ। ਫਿਰ ਉਹਨਾਂ ਨੇ ਦੱਸਿਆ ਵੀ ਮੇਰੇ ਗੁਰੂ ਦੇ ਲਾਲ, ਮੇਰੇ ਗੁਰੂ ਦੇ ਮਾਤਾ ਜੀ ਪਤਾ ਨਹੀਂ ਕਿੱਦਣ ਦੇ ਭੁੱਖੇ ਨੇ, ਪਤਾ ਨਹੀਂ ਕਦੋਂ ਦਾ ਉਹਨਾਂ ਕੁਛ ਅੰਨ ਖਾਧਾ ਹੈ। ਉਹਨਾਂ ਨੇ ਕਿਹਾ ਫਿਰ ਤੂੰ ਰਸੋਈਆ ਸੀ, ਤੂੰ ਉਹਨਾਂ ਨੂੰ ਅੰਨ ਜਲ ਛਕਾਉਣਾ ਸੀ।
ਹੂੰ ਜੀ।
ਉਹਨਾਂ ਨੇ ਕਿਹਾ ਮੈਂ ਗਿਆ ਸੀ। ਉਹਨਾਂ ਨੇ ਕਿਹਾ ਵੀ ਮੈਂ ਇਹਨਾਂ ਪਾਪੀਆਂ ਦੀ ਰਸੋਈ ਚੋਂ ਕੁਛ ਨਹੀਂ ਖਾ ਛਕਣਾ, ਮਨਾ ਕਰਤਾ ਸੀ ਉਹਨਾਂ
ਮਲੇਸ਼ੀਆ ਦਾ ਖਾਣ ਤੋਂ ਮਨਾ ਕਰਤਾ ਮਾਤਾ ਜੀ।
ਨੇ, ਮਨਾ ਕਰਤਾ ਸੀ, ਮੈਂ ਨਹੀਂ ਕੁਛ ਵੀ ਖਾਣਾ।
ਫਿਰ ਉਹਨਾਂ ਨੇ ਮਾਤਾ ਜੀ ਨੇ ਕਿਹਾ ਵੀ ਮੈਂ ਦੁੱਧ ਗਰਮ ਕਰਦੀ ਹਾਂ, ਠੰਡ ਦਾ ਟਾਈਮ ਹੈ, ਤੁਸੀਂ ਦੁੱਧ ਛਕਾਓ ਉਹਨਾਂ ਨੂੰ। ਉਹਨਾਂ ਨੇ ਦੁੱਧ ਗਰਮ ਕੀਤਾ, ਦੁੱਧ ਲੈ ਕੇ ਗਏ ਜਿਹੜੇ ਪਹਿਰੇਦਾਰ ਸੀ,
ਪਹਿਰੇਦਾਰ ਸੀ,
ਔਰ ਉਹ ਟਕੇ ਟਕੇ ਤੇ ਵਿਕਣ ਵਾਲੇ ਸੀ ਪਹਿਲਾਂ ਹੀ।
ਹੂੰ ਹੂੰ ਹੂੰ
ਉਹਨਾਂ ਨੇ ਫਿਰ ਉਹਨਾਂ ਨੂੰ ਲਾਲਚ ਦਿੱਤਾ, ਥੋੜ੍ਹਾ ਥੋੜ੍ਹਾ ਸੋਨਾ ਜਿਹੜਾ ਉਹਨਾਂ ਨੂੰ, ਜਿਹੜੇ ਗਹਿਣੇ ਸੀ ਮਾਤਾ ਜੀ ਦੇ, ਉਹਨਾਂ ਦੀ ਪਤਨੀ ਦੇ, ਉਹ ਫਿਰ ਦਿਆ ਕਰਨ ਦੇ ਕੇ ਤੇ ਫਿਰ ਉਹਨਾਂ ਤੱਕ ਪਹੁੰਚੇ। ਫਿਰ ਮਾਤਾ ਗੁਜਰ ਕੌਰ ਜੀ ਨੂੰ ਫਿਰ ਜਾ ਕੇ ਜਦੋਂ ਦੁੱਧ ਪਿਲਾਇਆ, ਉਹਨਾਂ ਨੇ ਪਹਿਲਾਂ ਪੁੱਛਿਆ ਵੀ ਤੂੰ, ਉਹਨਾਂ ਨੇ ਦੱਸਿਆ ਵੀ ਮੈਂ ਹਰਾ ਸਿੰਘ ਦਾ ਸੁਪੁੱਤਰ ਹਾਂ।
ਜੀ।
ਹਰਾ ਸਿੰਘ ਕੌਣ ਸੀ? ਇਹ ਹਰੀਆ ਦਾਸ ਇਹਨਾਂ ਦੇ ਪਿਤਾ ਦਾ ਨਾਂ ਸੀ।
ਜੀ।
ਕੁਛ ਇਤਿਹਾਸਕਾਰ ਹਰੀਆ ਦਾਸ ਲਿਖਦੇ ਨੇ, ਕੁਛ ਇਤਿਹਾਸਕਾਰ ਹਰੀਆ ਰਾਮ ਲਿਖਦੇ ਆ।
ਜੀ।
ਜਦੋਂ ਗੁਰੂ ਸਾਹਿਬ ਨੇ ਅੰਮ੍ਰਿਤ ਛਕਾਇਆ, ਖੰਡੇ ਬਾਟੇ ਦੀ ਪੌਲ ਛਕ ਕੇ ਅਨੰਦਪੁਰ ਸਾਹਿਬ ਦੇ ਵਿੱਚ ਹਰੀਆ ਦਾਸ ਤੋਂ ਹਰਾ ਸਿੰਘ ਬਣ ਗਏ ਸੀ।
ਵਾਹ।
ਔਰ ਉੱਥੇ ਹੀ ਸੇਵਾ ਕਰਦੇ ਸੀ। ਇਹਨਾਂ ਦਾ ਪਿਛੋਕੜ ਇਤਿਹਾਸ ਜੁੜਿਆ, ਸ਼ੁਰੂ ਤੋਂ ਸ਼ਰਧਾਲੂ ਰਹੇ ਹੈ।
ਗੁਰੂ ਘਰ ਦੇ ਸ਼ਰਧਾਲੂ ਰਹੇ ਨੇ ਸ਼ੁਰੂ ਤੋਂ, ਗੁਰੂ ਦੇ ਸਿੱਖ ਰਹੇ ਨੇ ਜੀ।
ਫਿਰ ਗੁਰੂ ਸਾਹਿਬ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਵੀ ਮੈਂ ਉਹਨਾਂ ਦਾ ਸੁਪੁੱਤਰ ਹਾਂ, ਹਰਾ ਸਿੰਘ ਮੇਰੇ ਪਿਤਾ ਜੀ ਸਨ।
ਜੀ।
ਤੇ ਫਿਰ ਉਹਨਾਂ ਦੇ ਹੱਥੋਂ ਜਿਹੜਾ ਉਹ ਦੁੱਧ ਦਾ ਜਿਹੜਾ ਲੰਗਰ ਹੈ ਉਹ ਛਕਿਆ। ਫਿਰ ਹਿੰਮਤ ਸਿੰਘ ਇਹਨਾਂ ਦੇ ਚਾਚਾ ਜੀ ਸਨ, ਹਿੰਮਤ ਸਿੰਘ ਇਹਨਾਂ ਦੇ ਚਾਚਾ ਜੀ ਸਨ।
ਜਿਹੜੇ ਪੰਜਾਂ ਪਿਆਰਿਆਂ ਚੋਂ ਸਨ ਪਹਿਲੇ ਪਿਆਰੇ।
ਤੇ ਜਿਹੜੇ ਪੰਜਾਂ, ਹਾਂਜੀ,
ਵਾਹ ਜੀ ਵਾਹ। ਗੁਰੂ ਘਰ ਨਾਲ ਜੁੜੇ ਹੋਏ
ਗੁਰੂ ਘਰ ਨਾਲ ਇਹਨਾਂ ਦਾ ਸੰਬੰਧ ਸੀ ਸ਼ੁਰੂ ਤੋਂ, ਪਹਿਲਾਂ ਹੀ ਸ਼ਰਧਾਲੂ ਸਨ, ਗੁਰੂ ਸਾਹਿਬ ਦੇ ਸਿੱਖ ਸਨ।
ਸ਼ਰਧਾਲੂ ਸਨ ਗੁਰੂ ਜੀ ਦੇ ਜੀ।
ਫਿਰ ਜਦੋਂ ਉਹਨਾਂ ਨੇ ਆਪਣਾ ਜਦੋਂ ਪਰਿਚੈ ਦਿੱਤਾ ਵੀ ਮੈਂ ਹਰਾ ਸਿੰਘ ਦਾ ਸੁਪੁੱਤਰ ਹਾਂ, ਤੇ ਫਿਰ ਉਹਨਾਂ ਨੇ ਉਹਨਾਂ ਤੋਂ ਦੁੱਧ ਦਾ ਜਿਹੜਾ ਲੰਗਰ ਉਹ ਛਕਿਆ।
ਜੀ, ਠੀਕ ਹੈ ਜੀ। ਫਿਰ ਕਾਫੀ ਤਸੀਹੇ ਇਹਨਾਂ ਦੇ ਪਰਿਵਾਰ ਨੂੰ ਵੀ ਮਿਲੇ।
ਹਾਂ,
ਇਸ ਦੁੱਧ ਦੀ ਵਡਮੁੱਲੀ ਸੇਵਾ ਤੋਂ ਬਾਅਦ ਮੋਤੀ ਰਾਮ ਮਹਿਰਾ ਦੇ ਪਰਿਵਾਰ ਨੂੰ ਜੋ ਕਸ਼ਟ ਸਹਿਣੇ ਪਏ।
ਦੁੱਧ ਮੋ ਹਾਂਜੀ, ਮੋਤੀ ਰਾਮ ਮਹਿਰਾ ਦੇ ਪਰਿਵਾਰ ਨੂੰ ਬਹੁਤ ਵੱਡੀ ਜਿਹੜੀ ਕੀਮਤ ਹੈ ਉਹ ਚੁਕਾਉਣੀ ਪਈ।
ਜੀ।
ਜਦੋਂ ਸੰਸਕਾਰ ਹੋਣ ਤੋਂ ਬਾਅਦ, ਛੋਟੇ ਸਾਹਿਬਜ਼ਾਦੇ ਦਾ ਸੰਸਕਾਰ ਹੋਣ ਤੋਂ ਬਾਅਦ, ਪਾਪੀ ਗੰਗੂ ਬਾਹਮਣ ਦੇ ਚਾਚੇ ਦਾ ਪੁੱਤਰ ਭਰਾ ਸੀ ਪੰਮਾ,
ਜੀ। ਜੀ।
ਪੰਮੇ ਨੇ ਜਾ ਕੇ ਚੁਗਲੀ ਕੀਤੀ ਵਜ਼ੀਰ ਖਾਨ ਕੋਲ ਕਿ ਸਾਡਾ ਹੀ ਕੋਈ
ਜੀ। ਹੂੰ
ਬੰਦਾ ਹੈ ਜਿਹੜਾ ਜਿਹਨੇ ਜਾ ਕੇ ਮਾਤਾ ਜੀ ਨੂੰ ਦੁੱਧ ਪਿਲਾਉਂਦਾ ਰਿਹਾ।
ਜੀ।
ਔਰ ਉਹਨਾਂ ਨੇ ਫਿਰ ਦੱਸਿਆ ਵੀ ਉਹਦਾ ਮੋਤੀ ਰਾਮ ਮਹਿਰਾ ਹੈ। ਮੋਤੀ ਰਾਮ ਮਹਿਰਾ ਜੀ ਨੂੰ ਆਦੇਸ਼ ਕੀਤਾ ਗਿਆ ਵੀ ਇਹਨੂੰ ਕਚਹਿਰੀ 'ਚ ਪੇਸ਼ ਕੀਤਾ ਜਾਏ।
ਜੀ।
ਫਿਰ ਕਚਹਿਰੀ 'ਚ ਲਿਆਂਦਾ ਗਿਆ ਮੋਤੀ ਰਾਮ ਮਹਿਰਾ ਜੀ ਨੂੰ ਕਿ ਤੂੰ ਵਾਕਈ ਦੁੱਧ ਪਿਲਾਇਆ? ਉਹ ਚਾਹੁੰਦਾ ਤਾਂ ਉੱਥੇ ਮੁੱਕਰ ਵੀ ਸਕਦਾ ਸੀ, ਉੱਥੇ ਕਿਹੜਾ ਕੋਈ ਸਬੂਤ ਸੀ, ਕਹਿ ਵੀ ਦਿੰਦਾ ਨਹੀਂ ਸਿਖਾਇਆ, ਪਰ ਨਹੀਂ, ਗੁਰੂ ਦਾ ਸਿੱਖ ਸੀ, ਅੜਿੱਗ ਸੀ, ਕਹਿੰਦਾ ਵੀ ਹਾਂ ਪਿਆ।
ਜੀ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਤੂੰ ਗੁਰੂ ਗੁਰੂ ਦਾ ਸਿੱਖ ਹੈ? ਕਹਿੰਦਾ ਵੀ ਹਾਂ ਸਿੱਖ ਹਾਂ।
ਜੀ।
ਫਿਰ ਉਹਨੇ ਕਿਹਾ ਵੀ ਇਹਨੂੰ ਜਿੰਨੇ ਦੁੱਧ ਪਿਲਾਇਆ, ਇਹਨਾਂ ਦੇ ਸਾਰੇ ਪਰਿਵਾਰ ਨੂੰ ਕੋਹਲੂ 'ਚ ਪੀੜਿਆ ਜਾਏ। ਉਹਦਾ ਫਤਵਾ ਜਾਰੀ ਕਰਵਾਇਆ।
ਹੋ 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 ਹੋ।
ਸਾਰੇ ਪਰਿਵਾਰ ਨੂੰ ਫਿਰ ਕੋਹਲੂ 'ਚ ਪੀੜਿਆ ਗਿਆ। ਇਹ ਉਹਨੂੰ ਕੁਰਬਾਨੀ ਦੇਣੀ ਪਈ। ਔਰ ਮੋਤੀ ਰਾਮ ਮਹਿਰਾ ਜੀ ਤੇ ਪਰਿਵਾਰ ਨੂੰ ਫਿਰ ਉੱਥੇ ਇੱਕ ਮੁਹੱਲਾ ਤੇਲੀਆਂ ਵਾਲਾ ਮੁਹੱਲਾ, ਜਿੱਥੇ ਤੇਲ ਨਿਕਲਦਾ ਫਿਰ ਉੱਥੇ ਕੋਹਲੂ ਚੱਲਦੇ ਉੱਥੇ ਲਿਜਾਇਆ ਗਿਆ।
ਜੀ, ਜੀ,
ਜਦੋਂ ਉੱਥੇ ਲਿਜਾਇਆ ਗਿਆ, ਫਿਰ ਉੱਥੇ ਵੀ ਇਹਨਾਂ ਨੂੰ ਕਿਹਾ ਗਿਆ ਕਿ ਧਰਮ ਜਿਹੜਾ ਉਹ ਤੁਸੀਂ ਅਜੇ ਵੀ ਬਦਲ ਲਓ, ਗੁਰੂ ਗੋਬਿੰਦ ਸਿੰਘ ਨੂੰ ਸਿੱਖ ਗੁਰੂ ਗੁਰੂ ਮੰਨਣੋਂ ਹਟ ਜਾਓ, ਬੰਦ ਕਰ ਦਿਓ, ਇਸਲਾਮ ਕਬੂਲ ਕਰ ਲਓ।
ਹੂੰ ਇਸਲਾਮ ਕਬੂਲ ਕਰ ਲਓ, ਈਨ ਕਬੂਲ ਕਰ ਲਓ।
ਫਿਰ ਇਹਨਾਂ ਨੇ ਉੱਥੇ ਉੱਥੇ ਵੀ ਮਨਾ ਕਰਤਾ। ਉਹਨਾਂ ਨੇ ਕਿਹਾ ਵੀ ਤੁਹਾਨੂੰ ਇਹਦੇ ਵਿੱਚ ਕੋਹਲੂ ਦੇ ਵਿੱਚ ਪੀੜਿਆ ਜਾਏਗਾ, ਅਜੇ ਵੀ ਤੁਸੀਂ ਕਬੂਲ ਕਰ ਲਓ। ਇਹਨਾਂ ਨੇ ਮਨਾ ਕਰਤਾ। ਸਭ ਤੋਂ ਪਹਿਲਾਂ ਤੁਸੀਂ ਵੇਖੋ, ਉਹਨਾਂ ਪਾਪੀਆਂ ਨੇ ਉਹਨਾਂ ਦੇ ਸੱਤ ਸਾਲ ਦੇ ਬੱਚੇ ਨਰੈਣੇ ਨੂੰ ਸਭ ਤੋਂ ਪਹਿਲਾਂ ਉਹਨੂੰ ਪੀੜਿਆ, ਬੱਚੇ ਨੂੰ ਪੀੜਿਆ।
ਹੂੰ
ਕਿ ਬੱਚੇ ਨੂੰ ਜਦੋਂ ਪੀੜਾਂਗੇ, ਬੱਚੇ ਨੂੰ ਜਦੋਂ ਬੱਚੇ ਨੂੰ ਕੁਛ ਹੁੰਦਾ ਤੇ ਮਾਂ-ਬਾਪ ਨੂੰ ਸਭ ਤੋਂ ਪਹਿਲਾਂ ਪੀੜ ਹੁੰਦੀ।
ਓਹੋ, ਮਾਂ ਪਿਓ ਦੇ ਸਾਹਮਣੇ ਬੱਚੇ ਨੂੰ ਜੀ
ਸੱਤ ਸਾਲ ਦੇ ਬੱਚੇ ਜਦੋਂ ਨਰੈਣੇ ਨੂੰ ਪੀੜਨ ਲੱਗੇ ਤਾਂ ਉਹਨਾਂ ਕਿਹਾ ਹਜੇ ਵੀ ਕਬੂਲ ਆ, ਹਜੇ ਵੀ ਟਾਈਮ ਹੈਗਾ, ਕਬੂਲ ਕਰ ਲਾ। ਉਹਨਾਂ ਕਿਹਾ ਵੀ ਨਹੀਂ, ਮੈਂ ਗੁਰੂ ਦਾ ਸਿੱਖ ਹਾਂ, ਗੁਰੂ ਦਾ ਸਿੱਖ ਹੀ ਰਵਾਂਗਾ। ਤੇ ਦੁੱਧ ਪਿਲਾਉਣ ਦੀ ਜਿਹੜੀ ਉਹ ਸੀ ਕੀਮਤ ਫਿਰ ਉਹਨਾਂ ਨੂੰ ਚੁਕਾਉਣੀ ਪਈ। ਜਿਹੜਾ ਉਹਨਾਂ ਦਾ ਸੁਪੁੱਤਰ ਸੀ ਨਰੈਣਾ, ਸਭ ਤੋਂ ਪਹਿਲਾਂ ਨਰਾਇਣ ਨੂੰ ਪੀੜਿਆ ਗਿਆ, ਉਹਨੂੰ ਸ਼ਹੀਦ ਕੀਤਾ ਗਿਆ। ਐ ਪੀੜਿਆ ਜਿਵੇਂ ਜਿਵੇਂ ਖਲ ਨਿਕਲਦੀ ਹੈ। ਫਿਰ ਉਸ ਤੋਂ ਬਾਅਦ ਵਾਰੀ ਆਉਂਦੀ ਉਹਨਾਂ ਦੀ ਮਾਤਾ ਜੀ ਦੀ। ਉਹਨਾਂ ਨੇ ਸੋਚਿਆ ਵੀ ਇਹਦੀ ਮਾਂ ਨੂੰ ਪੀੜਾਂਗੇ ਤੇ ਸ਼ਾਇਦ ਹੈ ਤਾਂ ਉਹਨਾਂ ਦਾ ਡਰਾਵਾ ਹੀ ਸੀ, ਸਾਹਿਬਜ਼ਾਦਿਆਂ ਨੂੰ ਵੀ ਡਰਾਉਂਦੇ ਰਹੇ ਆ ਕਿ ਉਹ ਧਰਮ ਕਬੂਲ, ਇਹਨਾਂ ਨੂੰ ਵੀ ਡਰਾਵਾ ਹੀ ਦਿੰਦੇ ਸੀ। ਫਿਰ ਇਹਨਾਂ ਨੂੰ ਪੀੜਿਆ ਗਿਆ, ਮਾਤਾ ਜੀ ਨੂੰ ਪੀੜਿਆ ਗਿਆ। ਮਾਤਾ ਲੱਦੋ ਉਹਨਾਂ ਦਾ ਨਾਮ ਸੀ। ਜਦੋਂ ਮਾਤਾ ਜੀ ਨੂੰ ਪੀੜਿਆ ਗਿਆ ਫਿਰ ਵੀ ਇਹਨਾਂ ਨੇ ਈਨ ਨਹੀਂ ਮੰਨੀ। ਭਾਈ ਮੋਤੀ ਰਾਮ ਮਹਿਰਾ ਜੀ ਦੱਸਦੇ ਇਤਿਹਾਸਕਾਰ ਕਿ ਵਾਹਿਗੁਰੂ ਵਾਹਿਗੁਰੂ ਨਾਮ ਹੀ ਜਪਦੇ ਰਹੇ ਨੇ, ਪਰਮਾਤਮਾ ਦਾ ਨਾਮ ਹੀ ਜਿਹੜਾ ਉਹਨਾਂ ਉਹ ਲੈਂਦੇ ਰਹੇ ਆ ਅਖੀਰ ਤੱਕ। ਫਿਰ ਇਹਨਾਂ ਦੇ ਜਿਹੜੀ ਘਰੋਂ ਸੀ ਮਾਤਾ, ਇਹਨਾਂ ਦੀ ਧਰਮ ਪਤਨੀ ਹਾਂਜੀ, ਫਿਰ ਉਹਨਾਂ ਦਾ ਉਹਨਾਂ ਨੂੰ ਪੀੜਿਆ ਗਿਆ ਉਹਨਾਂ ਨੂੰ ਵੀ ਪੀੜ ਕੇ ਉਸੇ ਤਰ੍ਹਾਂ ਹੀ ਸ਼ਹੀਦ ਕੀਤਾ ਗਿਆ ਸਾਰੇ ਪਰਿਵਾਰ ਨੂੰ।
ਮਾਤਾ ਭੋਲੀ ਜੀ, ਜੀ। ਹੂੰ ਹੂੰ ਹੂੰ
ਕਹਿੰਦੇ ਨੇ ਜਦੋਂ ਨਰਾਇਣ ਨੂੰ ਪੀੜਿਆ ਗਿਆ ਤਾਂ ਧਾਰੀਆਂ ਜਿਹੜੀਆਂ ਖੂਨ ਦੀਆਂ ਸੀ ਨਾ ਮੂੰਹ ਤੇ ਪਈਆਂ ਭਾਈ ਮੋਤੀ ਰਾਮ ਜੀ ਮਹਾਰਾਜ ਜੀ ਦੇ। ਕਿੰਨਾ ਉਹ ਔਖਾ ਇੱਕ ਟਾਈਮ ਹੋਏਗਾ ਉਸ
ਕਿੰਨਾ ਔਖਾ ਮੰਜ਼ਰ ਹੋਏਗਾ ਜੀ, ਕਿੰਨਾ ਦਰਦਨਾਕ, ਸੁਣ ਕੇ ਹੀ ਆਪਣੇ ਰੋਂਗਟੇ ਖੜੇ ਹੋ ਰਹੇ ਨੇ ਔਰ
ਹੋ ਜਾਂਦੇ ਨੇ। ਉਸ ਮਾਂ-ਬਾਪ ਵਾਸਤੇ ਕਿੰਨਾ ਜਿਹੜਾ ਤਸ਼ੱਦਦ ਜਿਹੜਾ ਉਹ। ਫਿਰ ਜਦੋਂ ਮੋਤੀ ਰਾਮ ਜੀ ਨੂੰ ਪੀੜਨ ਲੱਗੇ ਨੇ ਤੇ ਇਹਨਾਂ ਦਾ ਸਰੀਰ ਬੜਾ ਭਾਰਾ ਸੀ, ਬਹੁਤ ਭਾਰਾ ਸਰੀਰ ਸੀ।
ਜੀ,
ਉਹਨਾਂ ਨੇ ਪਹਿਲਾਂ ਤੇ ਮਨਾ ਕਰਤਾ ਕਿ ਨਹੀਂ, ਇਹਨਾਂ ਨੂੰ ਪੀੜ ਨਹੀਂ ਸਕਦੇ ਕੋਹਲੂ 'ਚ।
ਹੂੰ
ਪਰ ਵਜ਼ੀਰ ਖਾਨ ਕਹਿੰਦਾ ਵੀ ਨਹੀਂ, ਇਹਨਾਂ ਨੂੰ ਪੀੜ ਕੇ ਹੀ ਇਹਨਾਂ ਨੂੰ ਸਜ਼ਾ ਇਹਨਾਂ ਨੂੰ ਇਹੀ ਦੇਣੀ ਹੈ।
ਜੀ।
ਉਸ ਤੋਂ ਬਾਅਦ ਫਿਰ ਇਹਨਾਂ ਨੂੰ ਪੀੜਨ ਲੱਗੇ ਤੇ ਪਹਿਲਾਂ ਲੱਤਾਂ ਵਾਲੇ ਪਾਸੋਂ ਪੀੜਿਆ ਗਿਆ।
ਹੂੰ
ਪਰ ਪੇਟ ਬਹੁਤ ਵੱਡਾ ਸੀ, ਸਰੀਰ ਬਹੁਤ ਵੱਡਾ ਸੀ, ਭਾਰਾ ਸਰੀਰ ਸੀ, ਪੇਟ ਤੋਂ ਅੱਗੇ ਫਿਰ ਨਹੀਂ ਗਿਆ।
ਜੀ।
ਇਹਨਾਂ ਨੇ ਫਿਰ ਜਿਹੜਾ ਕੋਹਲੂ ਸੀ ਪੁੱਠਾ ਚਲਾਉਣਾ ਸ਼ੁਰੂ ਕਰਤਾ, ਬੈਕ ਪੁੱਠਾ ਚਲਾਉਣਾ ਸ਼ੁਰੂ ਕਰਤਾ।
ਜੀ ਜੀ
ਫਿਰ ਉਹ ਲੱਤਾਂ ਤੋਂ ਲੱਤਾਂ ਪੀੜੀਆਂ ਗਈਆਂ, ਉਤਲਾ ਧੜ ਉਵੇਂ ਰਹਿ ਗਿਆ। ਫਿਰ ਦੱਸਦੇ ਆ ਫਿਰ ਜਿਹੜਾ ਸਰੀਰ ਸੀ ਨਾ ਦੋ ਹਿੱਸੇ ਹੋ ਗਿਆ,
ਹੂੰ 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 ਹੂੰ।
ਦੋ ਹਿੱਸੇ ਹੋ ਗਿਆ। ਤਾਂ ਫਿਰ ਭਾਈ ਮੋਤੀ ਰਾਮ ਮਹਿਰਾ ਜੀ ਨੇ ਫਿਰ ਤੜਫ ਤੜਫ ਕੇ ਨਾ ਤੇ ਫਿਰ ਆਪਣੇ ਸ਼ਹਾਦਤ ਦੇ ਦਿੱਤੀ। ਉਹ ਧੰਨ ਉਹ ਗੁਰੂ ਦੇ ਸਿੱਖ, ਤੇ ਸਿਜਦਾ ਕਰਦੇ ਆ ਉਹਨਾਂ ਨੂੰ, ਉਸ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਆਪਣਾ ਸਾਰਾ ਕੁਝ ਵਾਰ ਕੇ ਸਿੱਖੀ ਵਾਸਤੇ।
ਜੀ। ਬਹੁਤ ਵੱਡੀ ਸ਼ਹਾਦਤ ਹੈ ਜੀ ਗੁਰੂ ਦੇ ਸਿੱਖਾਂ ਦੀ।
ਜੀ, ਬਹੁਤ ਵੱਡੀ ਸਾਨੂੰ।
ਗੁਰੂ ਦਾ ਨਾਮ, ਗੁਰੂ ਦੀ ਬਖਸ਼ਿਸ਼ ਏਡੀ ਵੱਡੀ ਹੈ ਕਿ ਗੁਰੂ ਦੇ ਸਿੱਖਾਂ ਨੇ ਸੀ ਤੱਕ ਨਹੀਂ ਕੀਤੀ, ਆਪਣਾ ਪਰਿਵਾਰ, ਆਪਣਾ ਸਰਬੰਸ ਜੋ ਹੈ ਉਹ ਗੁਰੂ ਦੇ ਲੇਖੇ ਲਾਤਾ। ਔਰ ਗੁਰੂ ਸਾਹਿਬ ਇਸ ਤਰ੍ਹਾਂ ਹੀ ਬਖਸ਼ਿਸ਼ਾਂ ਦਿੰਦੇ ਰਹਿਣ, ਇਸ ਤਰ੍ਹਾਂ ਹੀ ਕਿਰਪਾ ਕਰਦੇ ਰਹਿਣ। ਅੱਜ ਵਜ਼ੀਰ ਖਾਨ, ਸੂਬਾ ਸਰਹੰਦ ਜਾਂ ਮੁਗਲਿਆ ਹਕੂਮਤ ਦਾ ਕੋਈ ਨਾਂ ਨਹੀਂ ਲੈਂਦਾ ਤੇ ਗੁਰੂ ਦੇ ਸਿੱਖਾਂ ਦੇ ਥਾਂ ਥਾਂ ਸਜਦੇ ਹੁੰਦੇ ਨੇ, ਥਾਂ ਥਾਂ ਸਮਾਰਕਾਂ ਬਣਦੀਆਂ ਨੇ, ਗੁਰਦੁਆਰੇ ਬਣਦੇ ਨੇ।
ਬਿਲਕੁਲ ਬਿਲਕੁਲ
ਇਹੀ ਯਾਦ ਹੈ, ਇਹੀ ਇਹੀ ਅਮਰ ਕਹਾਣੀ ਹੈ ਇਹਨਾਂ ਸੂਰਬੀਰਾਂ ਦੀ, ਇਹਨਾਂ ਸਿਰਲੱਥ ਯੋਧਿਆਂ ਦੀ, ਮਰਜੀਵੜਿਆਂ ਦੀ। ਤੇ ਅੱਜ ਤੁਸੀਂ ਬਹੁਤ ਹੀ ਡੂੰਘੀ ਜਾਣਕਾਰੀ ਜਿਹੜੀ ਬਾਬਾ ਮੋਤੀ ਰਾਮ ਮਹਿਰਾ ਜੀ ਔਰ ਦੀਵਾਨ ਟੋਡਰਮਲ ਜੀ ਦੀ ਬਾਰੇ ਸਾਨੂੰ ਜਾਣਕਾਰੀ ਦਿੱਤੀ, ਸਾਨੂੰ ਉਹਨਾਂ ਬਾਰੇ ਦੱਸਿਆ, ਉਹਨਾਂ ਦੇ ਪਰਿਵਾਰ ਪਿਛੋਕੜ ਬਾਰੇ ਔਰ ਉਹਨਾਂ ਦੇ ਸਿੱਖੀ ਕਾਰਜਾਂ ਬਾਰੇ ਔਰ ਸਾਡੇ ਸਿੱਖ ਇਤਿਹਾਸ ਦੇ ਵਿੱਚ ਉਹਨਾਂ ਦਾ ਕੀ ਯੋਗਦਾਨ ਹੈ ਔਰ ਸੰਗਤ ਕਿਉਂ ਉਹਨਾਂ ਨੂੰ ਸਜਦੇ ਕਰਦੀ ਹੈ। ਔਰ ਇਤਿਹਾਸ ਤੇ ਗੱਲਬਾਤ ਕਰਦਿਆਂ, ਵਾਚਦਿਆਂ, ਪੜ੍ਹਦਿਆਂ, ਸੁਣਦਿਆਂ ਬਹੁਤ ਹੀ ਗਲਤੀਆਂ ਹੋ ਜਾਂਦੀਆਂ ਨੇ।
ਜੀ ਬਿਲਕੁਲ।
ਅਸੀਂ ਇਹਨਾਂ ਹੋਈਆਂ ਭੁੱਲਾਂ ਵਾਸਤੇ ਖਿਮਾ ਦੇ ਯਾਚਕ ਹਾਂ, ਅਗਾਂਹ ਤੋਂ ਦਰੁਸਤ ਕਰਨ ਦੇ ਵੀ ਯਤਨਸ਼ੀਲ ਰਹਾਂਗੇ। ਔਰ ਇਸ ਸਭ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਤੁਸੀਂ ਕੀਮਤੀ ਟਾਈਮ ਕੱਢ ਕੇ ਇੱਥੇ ਆਏ ਔਰ ਬਹੁਤ ਬਹੁਤ ਧੰਨਵਾਦ ਜੀ।
ਇਤਿਹਾਸ ਦੱਸਦਿਆਂ ਕੋਈ ਵੀ ਗਲਤੀ ਹੋਈ ਹੋਵੇ ਤਾਂ ਵਾਹਿਗੁਰੂ ਪਰਮਾਤਮਾ ਅੱਗੇ ਸਿਰ ਝੁਕਦਾ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ।